Dark web ਤੇ ਅਸੀਂ ਗੱਲਬਾਤ ਕਰੀਏ ਤਾਂ ਇਸ ਨੂੰ ਅਗਰ ਅਸੀਂ ਡਿਫਾਈਨ ਕਰਨਾ ਹੋਵੇ, ਡਾਰਕ ਵੈਬ ਹੈ ਕੀ ਹੈ?
ਦੇਖੋ, ਹਰੇਕ ਕੋਈ ਲੋਕੀ ਡਰਨ ਲੱਗ ਜਾਂਦੇ ਆ ਡਾਰਕ ਵੈਬ ਦੇ ਨਾਂ ਤੋਂ। ਤਕਰੀਬਨ 90 ਤੋਂ 70% ਲੋਕਾਂ ਨੂੰ ਇਹੀ ਲੱਗੀ ਜਾਊਗਾ ਵੀ ਇਹ ਬੜੀ ਖਤਰਨਾਕ ਆ, ਇਹ 'ਚ ਆਹ ਵਾ, ਇਹਦੇ 'ਚ ਆਹ ਵਾ। ਇਹ ਕੀ ਹੈ ਜੀ, ਡਾਰਕ ਵੈਬ ਇੱਕ ਪ੍ਰਾਈਵੇਟ ਹੈਕਰਾਂ ਦੁਆਰਾ ਬਣਾਈ ਗਈ ਇੱਕ ਓਨੀਅਨ ਵੈਬਸਾਈਟ ਆ। ਜਿਵੇਂ ਤੁਸੀਂ ਕੋਈ ਚੀਜ਼ ਗੂਗਲ 'ਤੇ ਸਰਚ ਕਰਦੇ ਹੋ ਤਾਂ ਉਹਦਾ 1% ਆਉਂਦਾ, ਅਗਰ ਤੁਸੀਂ ਡਾਰਕ ਵੈਬ 'ਤੇ ਸਰਚ ਕਰੋਗੇ ਤਾਂ ਉਹਦਾ 100% ਆਊਗਾ। ਯਾਨੀ ਕਿ ਇਨ ਦਾ ਸੈਂਸ ਕਿ ਇਹ ਕੀ ਹੈ ਜੀ, ਇੰਟਰਨੈਟ ਦੇ ਉੱਤੇ ਇੱਕ ਆਜ਼ਾਦੀ ਆ। ਇਹਦੇ ਵਿੱਚ ਕੀ ਹੈ ਜੀ, ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੇ ਹੈਕਰ ਮਿਲ ਜਾਣਗੇ, ਹਰੇਕ ਤਰ੍ਹਾਂ ਦਾ ਤੁਹਾਨੂੰ ਉਰੇ ਕ੍ਰਿਮੀਨਲ ਯਾਨੀ ਕਿ ਮਾਈਂਡਡ ਬੰਦਾ ਮਿਲ ਜੂਗਾ ਵੀ ਜਿਹਨੂੰ ਤੁਸੀਂ ਕੁਝ ਵੀ ਕਰਾ ਸਕਦੇ ਹੋ ਉੱਤੋਂ, ਯਾਨੀ ਇੱਦਾਂ ਇੱਦਾਂ ਦੀਆਂ ਚੀਜ਼ਾਂ ਸੌਫਟ ਟਾਰਗੇਟ ਕਰ ਸਕਦੇ ਹੋ, ਉਹ ਸਾਰੀਆਂ ਡਾਰਕ ਵੈਬ ਦੇ ਉੱਤੇ ਅਵੇਲੇਬਲ ਨੇ।
ਜਿਹੜੀਆਂ ਅੱਜ ਕੱਲ੍ਹ ਨੈਟ ਤੇ ਧਮਕੀਆਂ ਈਮੇਲ ਰਾਹੀਂ ਜਾਂ ਕੁਝ ਚੀਜ਼ਾਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ, ਉਹ ਡਾਰਕ ਵੈਬ ਦੇ ਰਾਹੀਂ ਹੁੰਦੀਆਂ ਨੇ?
ਸ਼ਾਇਦ ਤੁਸੀਂ ਇੱਕ ਪਿੱਛੇ ਜਿਹੇ ਮੈਟਰ ਸੁਣਿਆ ਹੋਣਾ ਵੀ ਦਰਬਾਰ ਸਾਹਿਬ ਨੂੰ ਈਮੇਲ ਆਈਆਂ ਸੀਗੀਆਂ ਬਈ ਹਾਲੇ ਤੱਕ ਉਹ ਬੰਦੇ ਮੇਰੇ ਹਿਸਾਬ ਨਾਲ ਟਰੇਸ ਨਹੀਂ ਹੋਏ, ਜਿਹੜੇ ਇੱਕ ਦੋ ਸ਼ਾਇਦ ਇਹਨਾਂ ਨੇ ਆਪਣੇ ਜਿਹੜੀ ਪੁਲਿਸ ਆ ਇਹਨਾਂ ਨੇ ਟਰੇਸ ਵੀ ਕੀਤੇ ਨੇ ਬੰਦੇ।
ਬਿਲਕੁਲ, ਹਰਮੰਦਰ ਸਾਹਿਬ ਜੀ। ਜੀ।
ਉਹ ਕੀ ਹੈ ਜੀ, ਉਹ ਡਾਰਕ ਵੈਬ ਦੇ ਥਰੂ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਡਾਰਕ ਵੈਬ ਦੇ ਜਿਹੜੇ IP ਦੀ ਲੋਕੇਸ਼ਨ ਆ ਉਹ ਹਰ ਸੈਕਿੰਡ ਚੇਂਜ ਹੋ ਜਾਂਦੀ ਆ।
ਅੱਛਾ ਜੀ।
ਇੱਦਾਂ ਵੀ ਹੋ ਸਕਦਾ ਕਿ ਬੰਦਾ ਆਪਣੇ ਨਾਲ ਬਹਿ ਕੇ ਵੀ ਡਾਰਕ ਵੈਬ 'ਤੇ ਕੰਮ ਕਰਕੇ ਵੀ ਉਹ ਮੇਲ ਕਰਦਾ ਹੋਵੇ।
ਡਾਰਕ ਵੈਬ ਤੇ ਜਾਣਾ ਜਿਹੜਾ ਉਸਦਾ ਰਸਤਾ ਹੈ, ਉਹ ਕਿੰਨਾ ਕੁ ਔਖਾ ਹੈ? ਕੀ ਲੋਕ ਇਸ ਚੀਜ਼ ਨੂੰ ਈਜ਼ੀਲੀ ਸਿੱਖ ਸਕਦੇ ਨੇ?
ਦੇਖੋ ਮੈਮ, ਡਾਰਕ ਵੈਬ 'ਤੇ ਹਰੇਕ ਕੋਈ ਬੰਦਾ ਜਾਣੀ ਯੂਜ਼ ਕਰ ਸਕਦਾ ਇਹਨੂੰ ਵੀ ਬਸ ਬੰਦੇ ਨੂੰ ਥੋੜ੍ਹੀ ਜਿਹੀ ਇੰਟਰਨੈਟ ਦੀ ਨੌਲੇਜ ਚਾਹੀਦੀ ਆ, ਪਲੱਸ ਬੰਦੇ ਕੋਲ ਸਕਿੱਲ ਹੋਣੀ ਚਾਹੀਦੀ ਆ ਕਿ ਜਿਵੇਂ C++ language ਹੋ ਗਈਆਂ, ਇੱਦਾਂ ਦਾ ਉਹਨੂੰ .NET, ਜਾਣੀ ਕਾਫੀ ਚੀਜ਼ਾਂ ਉਹਨੂੰ ਸਿੱਖਣੀਆਂ ਪੈਣਗੀਆਂ ਅਗਰ ਡਾਰਕ ਵੈਬ ਦੇ ਉੱਤੇ ਉਹਨੇ ਵਰਕ ਕਰਨਾ।
ਇਹ red room, black room, white room ਕੀ ਹੈ?
ਇਹ ਮੈਡਮ ਇੱਥੇ ਇੱਦਾਂ ਦੇ ਬੰਦੇ ਬੈਠੇ ਹੋਏ ਨੇ, ਅਗਰ ਤੁਸੀਂ ਕਿਸੇ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਵਾ ਕੇ ਉਹਦੇ ਚੀਰ ਫਾੜ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਤੋਂ ਕੁਛ ਪੈਸੇ ਲਿੱਤੇ ਜਾਣਗੇ। ਤੁਹਾਡੇ ਸਾਹਮਣੇ ਬੰਦੇ ਨੂੰ ਲਾਈਵ ਕੈਮਰੇ ਦੇ ਵਿੱਚ ਇੱਦਾਂ ਚੀਰ ਕੇ ਉਹਦੇ ਹੱਥ, ਜਿਵੇਂ ਤੁਸੀਂ ਕਹੋਗੇ ਵੀ ਬਾਂਹ ਵੱਢ ਦਿਓ ਤਾਂ ਬਾਂਹ ਵੱਢ ਦੇਣਗੇ। ਡਾਰਕ ਵੈਬ ਦੇ ਜਿਹੜੇ ਬਲੈਕ ਹੈਟ ਹੈਕਰ ਨੇ ਜੀ, ਉਹਨਾਂ ਦਾ ਗਰੁੱਪ ਹੀ ਬਹੁਤ ਵੱਡਾ ਜੀ। ਉਹ ਤਾਂ ਸਾਰਾ ਦਿਨ ਬਸ ਉਹਨਾਂ ਦਾ ਕ੍ਰਿਮੀਨਲ ਮਾਈਂਡਡ ਇਹਦਾ ਡਾਟਾ ਚੱਕ ਦੋ। ਹੁਣ ਪਿੱਛੇ ਜਿਹੇ ਉਹਨਾਂ ਨੇ ਇੰਸਟਾਗ੍ਰਾਮ ਦੇ ਸਾਰੇ ਪਾਸਵਰਡ ਡਾਰਕ ਵੈਬ 'ਤੇ ਲੀਕ ਕਰਤੇ। ਉੱਥੇ ਇੱਕ ਸਾਈਟ ਹੈ ਜੀ, ਕੁਛ ਪੈਸੇ ਦੇਵੋ, ਤੁਹਾਨੂੰ ਇੰਸਟਾਗ੍ਰਾਮ ਦੇ ਸਾਰਿਆਂ ਜਿੰਨੇ ਪਾਸਵਰਡ ਲੀਕ ਹੋਏ ਉਹਦੀ PDF ਦੇ ਦੇਣਗੇ, ਜਿਹਦਾ ਮਰਜ਼ੀ ਖੋਲ੍ਹ ਖੋਲ੍ਹ ਕੇ ਲੌਗਇਨ ਕਰੀ ਚੱਲੋ।
ਅੱਛਾ। ਜੋ ਸਮਾਂ ਹੁਣ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਬਦਲ ਚੁੱਕਿਆ। ਕਈ ਵਾਰੀ ਕਈ ਰਿਸ਼ਤੇਦਾਰ, ਕਈ ਦੋਸਤ ਜਿਹੜੇ ਈਰਖਾ ਰੱਖਦੇ ਹੋਣ, ਉਹ ਵੀ ਕਰਵਾ ਦਿੰਦੇ ਕਿ ਇਹਦੇ ਫੋਲੋਅਰ ਵੱਧ ਗਏ ਤੇ ਮੇਰੇ ਘੱਟ ਨੇ, ਤੇ ਉਹਨਾਂ ਨੇ ਆਪਣਾ ਇੰਸਟਾਗ੍ਰਾਮ ਉਹਦਾ ਹੈਕ ਕਰਵਾਤਾ। ਕਿਵੇਂ ਬਚਿਆ ਜਾ ਸਕਦਾ?
ਦੇਖੋ, ਇੰਸਟਾਗ੍ਰਾਮ ਹੈਕ ਹੋਣ ਦਾ ਅੱਜ ਦੇ ਟਾਈਮ 'ਚ ਸਿਰਫ ਇੱਕੋ ਹੀ ਤਰੀਕਾ, ਫਿਸ਼ਿੰਗ। ਇੱਕ ਫਿਸ਼ਿੰਗ ਹੁੰਦੀ ਹੈ ਜੀ, ਮੈਂ ਤੁਹਾਨੂੰ ਇੱਕ ਹੈਕ ਲਿੰਕ ਭੇਜੂੰਗਾ, ਉਹ ਲਿੰਕ ਦੇ ਥਰੂ ਤੁਸੀਂ ਕਲਿੱਕ ਕਰਨਾ, ਤੁਹਾਡਾ ਈਵਨ ਕਿ ਸਾਰਾ ਇੰਸਟਾਗ੍ਰਾਮ ਜਿਹੜਾ ਉਹਦਾ ਯੂਜ਼ਰ ਨੇਮ, ਠੀਕ ਹੈ ਜੀ, ਮੇਰੇ ਕੋਲੇ ਆ ਜਾਣਾ।
ਜੀ।
ਇੱਕ ਅੱਜ ਕੱਲ੍ਹ ਟ੍ਰਿਕ ਚੱਲ ਰਹੀ ਹੈ ਜੀ ਫੋਲੋਵਰ ਵਧਾਉਣ ਵਾਲੀ, ਉਹ ਅਸੀਂ ਵੀ ਸਾਡੇ ਵੀ ਬਹੁਤ ਚੱਲ ਰਹੀ ਹੈ ਟ੍ਰਿਕ ਉਹ।
ਹਾਂਜੀ।
ਅਸੀਂ ਤੁਹਾਨੂੰ ਇੱਕ ਲਿੰਕ ਸੈਂਡ ਕਰਾਂਗੇ ਵੀ ਤੁਸੀਂ ਆਪਣਾ ਇੰਸਟਾਗ੍ਰਾਮ ਜਿਹੜਾ ਵੈਰੀਫਾਈ ਕਰਾ ਲਓ ਜਾਂ ਫਿਰ ਆਪਣਾ ਇੰਸਟਾਗ੍ਰਾਮ ਉਹਦੇ ਫੋਲੋਵਰ ਵਧਾ ਲਓ।
ਹਾਂ, ਟਿਕ ਲੱਗ ਜੂਗਾ ਜੀ।
ਤੁਸੀਂ ਉਹ 'ਤੇ ਕਲਿੱਕ ਕਰੋਗੇ, ਉਹਨੇ ਓਪਨ ਹੁੰਦਿਆਂ ਨਾਲ ਹੀ ਕਹਿਣਾ ਯੂਜ਼ਰ ਨੇਮ ਪਾਸਵਰਡ ਭਰੋ। ਜਦੋਂ ਤੁਸੀਂ ਉਹ ਯੂਜ਼ਰ ਨੇਮ ਪਾਸਵਰਡ ਫਿਲ ਕੀਤਾ, ਉਹ ਸਾਡੇ ਕੋਲ ਆਇਆ ਨਹੀਂ।
ਸਾਰੀ ਡਿਟੇਲ।
ਹਾਂਜੀ, ਉਸ ਤੋਂ ਬਾਅਦ ਮੈਡਮ ਇੰਸਟਾਗ੍ਰਾਮ ਨੂੰ ਆਪਣੇ ਕੰਪਿਊਟਰ 'ਤੇ ਲੌਗਇਨ ਕਰਕੇ ਤੁਹਾਡੀ ਸਾਰਾ ਕੁਝ ਚੇਂਜ ਕਰ ਦਿਓ ਜੀ, 2K factor ਲਗਾ ਦਿਓ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਦੇ ਨਾਲ ਸਮਾਂ ਬਦਲ ਚੁੱਕਿਆ ਹੈ, ਸਮੇਂ ਦੇ ਬਦਲ ਦੇ ਨਾਲ ਸਾਡੀ ਟੈਕਨੋਲੋਜੀ ਵੀ ਜਿਹੜੀ ਹੈ ਕਾਫੀ ਚੇਂਜ ਹੋ ਚੁੱਕੀ ਹੈ। ਅੱਜ ਅਸੀਂ ਬਹੁਤ ਖਾਸ ਟੌਪਿਕ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਪੈਸ਼ਲ ਗੈਸਟ ਹਰਪ੍ਰੀਤ ਜੀ ਮੌਜੂਦ ਨੇ, ਜਿਨ੍ਹਾਂ ਨੂੰ ਕਿ ਡਾਕਟਰ ਐਪਲ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਗੱਲਬਾਤ ਕਰਦੇ ਹਾਂ ਡਾਰਕ ਵੈਬ ਦੀ। ਡਾਰਕ ਵੈਬ ਕਿੰਨਾ ਕੁ ਖਤਰਨਾਕ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਉਸ ਉੱਤੇ ਅਵੇਲੇਬਲ ਨੇ ਤੇ ਕਿੰਨਾ ਕੁ ਇਹਦੇ ਤੋਂ ਅਵੇਅਰ ਹੋਣਾ ਚਾਹੀਦਾ, ਕਿਉਂਕਿ ਸਾਈਬਰ ਕ੍ਰਾਈਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਫੋਨ ਦੇ ਹੈਕਿੰਗ ਟ੍ਰਿਕਸ ਇੱਕ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਨੌਜਵਾਨ ਜਿਹੜਾ ਕਿ ਇੰਟਰਨੈਟ ਤੋਂ ਹੀ ਸਿੱਖ ਕੇ ਕਾਫੀ ਭਿਆਨਕ ਤਰੀਕੇ ਦੇ ਨਾਲ ਉਸ ਦਾ ਰੂਪ ਵੀ ਧਾਰਨ ਕੀਤਾ ਜਾਂਦਾ ਹੈ। ਗੱਲਬਾਤ ਕਰਦੇ ਹਾਂ ਕਿ ਡਾਰਕ ਵੈਬ ਹੈ ਕੀ ਹੈ ਤੇ ਉਸ ਉੱਤੋਂ ਕਿਹੜੀਆਂ-ਕਿਹੜੀਆਂ ਭਿਆਨਕ ਚੀਜ਼ਾਂ ਜਿਹੜੀਆਂ ਨੇ ਉਹ ਖਰੀਦੀਆਂ ਜਾ ਸਕਦੀਆਂ ਨੇ, ਕਿਹੜੇ-ਕਿਹੜੇ ਕੰਮ ਜਿਹੜੇ ਨੇ ਡਾਰਕ ਵੈਬ ਦੇ ਰਾਹੀਂ ਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਹੋ ਸਰ?
ਸਤਿ ਸ਼੍ਰੀ ਅਕਾਲ ਮੈਮ। ਹਾਂਜੀ।
ਡਾਰਕ ਵੈਬ ਤੇ ਅਸੀਂ ਗੱਲਬਾਤ ਕਰੀਏ ਤਾਂ ਇਸ ਨੂੰ ਅਗਰ ਅਸੀਂ ਡਿਫਾਈਨ ਕਰਨਾ ਹੋਵੇ, ਡਾਰਕ ਵੈਬ ਹੈ ਕੀ ਹੈ?
ਦੇਖੋ, ਹਰੇਕ ਕੋਈ ਲੋਕੀ ਡਰਨ ਲੱਗ ਜਾਂਦੇ ਆ ਡਾਰਕ ਵੈਬ ਦੇ ਨਾਂ ਤੋਂ। ਤਕਰੀਬਨ 90 ਤੋਂ 70% ਲੋਕਾਂ ਨੂੰ ਇਹੀ ਲੱਗੀ ਜਾਊਗਾ ਵੀ ਇਹ ਬੜੀ ਖਤਰਨਾਕ ਆ, ਇਹ 'ਚ ਆਹ ਵਾ, ਇਹਦੇ 'ਚ ਆਹ ਵਾ। ਇਹ ਕੀ ਹੈ ਜੀ, ਡਾਰਕ ਵੈਬ ਇੱਕ ਪ੍ਰਾਈਵੇਟ ਹੈਕਰਾਂ ਦੁਆਰਾ ਬਣਾਈ ਗਈ ਇੱਕ ਓਨੀਅਨ ਵੈਬਸਾਈਟ ਆ, ਜਿਹਦੇ ਉੱਤੇ ਆਪਾਂ ਨੂੰ ਇੰਟਰਨੈਟ ਦੇ ਉੱਤੇ ਆਜ਼ਾਦੀ ਚਾਹੀਦੀ ਆ, ਪੂਰੀ ਨੈੱਟ 'ਤੇ ਆਜ਼ਾਦੀ, ਵੀ ਕੋਈ ਇੱਦਾਂ ਨਹੀਂ ਹੈਗਾ ਜਿਵੇਂ ਤੁਸੀਂ ਕੋਈ ਚੀਜ਼ ਗੂਗਲ 'ਤੇ ਸਰਚ ਕਰਦੇ ਹੋ ਤਾਂ ਉਹਦਾ 1% ਆਉਂਦਾ, ਅਗਰ ਤੁਸੀਂ ਡਾਰਕ ਵੈਬ 'ਤੇ ਸਰਚ ਕਰੋਗੇ ਤਾਂ ਉਹਦਾ 100% ਆਊਗਾ।
ਜੀ। ਜੀ।
ਯਾਨੀ ਕਿ ਇਨ ਦਾ ਸੈਂਸ ਕਿ ਇਹ ਕੀ ਹੈ ਜੀ, ਇੰਟਰਨੈਟ ਦੇ ਉੱਤੇ ਇੱਕ ਆਜ਼ਾਦੀ ਆ। ਅਤੇ ਇਹਦੇ ਵਿੱਚ ਕੀ ਹੈ ਜੀ, ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੇ ਹੈਕਰ ਮਿਲ ਜਾਣਗੇ, ਹਰੇਕ ਤਰ੍ਹਾਂ ਦਾ ਤੁਹਾਨੂੰ ਉਰੇ ਕ੍ਰਿਮੀਨਲ ਯਾਨੀ ਕਿ ਮਾਈਂਡਡ ਬੰਦਾ ਮਿਲ ਜੂਗਾ ਵੀ ਜਿਹਨੂੰ ਤੁਸੀਂ ਕੁਛ ਵੀ ਕਰਾ ਸਕਦੇ ਹੋ ਉੱਤੋਂ, ਯਾਨੀ ਇੱਦਾਂ ਇੱਦਾਂ ਦੀਆਂ ਚੀਜ਼ਾਂ ਸੋਫਟ ਟਾਰਗੇਟ ਕਰ ਸਕਦੇ ਹੋ, ਉਹ ਸਾਰੀਆਂ ਡਾਰਕ ਵੈਬ ਦੇ ਉੱਤੇ ਅਵੇਲੇਬਲ ਨੇ।
ਜਿਹੜੀਆਂ ਅੱਜ ਕੱਲ੍ਹ ਨੈਟ ਤੇ ਧਮਕੀਆਂ ਈਮੇਲ ਰਾਹੀਂ ਜਾਂ ਕੁਝ ਚੀਜ਼ਾਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ, ਉਹ ਡਾਰਕ ਵੈਬ ਦੇ ਰਾਹੀਂ ਹੁੰਦੀਆਂ ਨੇ।
ਸ਼ਾਇਦ ਤੁਸੀਂ ਇੱਕ ਪਿੱਛੇ ਜਿਹੇ ਮੈਟਰ ਸੁਣਿਆ ਹੋਣਾ ਵੀ ਦਰਬਾਰ ਸਾਹਿਬ ਨੂੰ ਈਮੇਲ ਆਈਆਂ ਸੀਗੀਆਂ ਬਈ ਹਾਲੇ ਤੱਕ ਉਹ ਬੰਦੇ ਮੇਰੇ ਹਿਸਾਬ ਨਾਲ ਟਰੇਸ ਨਹੀਂ ਹੋਏ, ਜਿਹੜੇ ਇੱਕ ਦੋ ਸ਼ਾਇਦ ਇਹਨਾਂ ਨੇ ਆਪਣੇ ਜਿਹੜੀ ਪੁਲਿਸ ਆ ਇਹਨਾਂ ਨੇ ਟਰੇਸ ਵੀ ਕੀਤੇ ਨੇ ਬੰਦੇ।
ਬਿਲਕੁਲ, ਹਰਮੰਦਰ ਸਾਹਿਬ ਜੀ। ਜੀ।
ਉਹ ਕੀ ਹੈ ਜੀ, ਉਹ ਡਾਰਕ ਵੈਬ ਦੇ ਥਰੂ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਡਾਰਕ ਵੈਬ ਦੇ ਜਿਹੜੇ IP ਦੀ ਲੋਕੇਸ਼ਨ ਆ ਉਹ ਹਰ ਸੈਕਿੰਡ ਚੇਂਜ ਹੋ ਜਾਂਦੀ ਆ।
ਅੱਛਾ ਜੀ।
ਇੱਦਾਂ ਵੀ ਹੋ ਸਕਦਾ ਕਿ ਬੰਦਾ ਆਪਣੇ ਨਾਲ ਬਹਿ ਕੇ ਵੀ ਡਾਰਕ ਵੈਬ 'ਤੇ ਕੰਮ ਕਰਕੇ ਵੀ ਉਹ ਮੇਲ ਕਰਦਾ ਹੋਵੇ, ਕਿਉਂਕਿ ਡਾਰਕ ਵੈਬ ਦੇ ਉੱਤੇ ਸੈਕਿੰਡ ਮੇਲ ਇੱਕ ਬਹੁਤ ਵੱਡਾ ਪ੍ਰੋਟੋਕੋਲ ਆ। ਅਸੀਂ ਉਹਨਾਂ ਨੂੰ ਸੈਕਿੰਡ ਮੇਲ ਕਹਿੰਦੇ ਹਾਂ। ਔਰ ਉਹ ਸੈਕਿੰਡ ਮੇਲ ਦੇ ਥਰੂ ਜੇ ਮੈਂ ਤੁਹਾਨੂੰ ਕੋਈ ਮੇਲ ਕਰੂੰਗਾ ਤਾਂ ਤੁਸੀਂ ਮੇਰਾ ਕੋਈ ਵੀ ਬਾਇਓਡਾਟਾ ਨਹੀਂ ਕਢਾ ਸਕਦੇ।
ਅੱਛਾ, ਇਸ ਤਰੀਕੇ ਨਾਲ ਤਾਂ ਹੀ ਪੁਲਿਸ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਵੀ ਜਿਹੜੇ ਨੇ ਇਹ ਦੋਸ਼ੀ ਪਾਏ ਨਹੀਂ ਗਏ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਧਮਕੀ ਈਮੇਲ ਦੇ ਰਾਹੀਂ ਭੇਜੀ।
ਭੇਜਿਆ।
ਡਾਰਕ ਵੈਬ ਤੇ ਜਾਣਾ ਜਿਹੜਾ ਉਸਦਾ ਰਸਤਾ ਹੈ, ਉਹ ਕਿੰਨਾ ਕੁ ਔਖਾ ਹੈ? ਕਿ ਲੋਕ ਇਸ ਚੀਜ਼ ਨੂੰ ਈਜ਼ੀਲੀ ਸਿੱਖ ਸਕਦੇ ਨੇ? ਤੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਮਾਹਰ ਹੋਣਾ ਚਾਹੁੰਦਾ, ਅੱਜ ਕੱਲ੍ਹ ਸਮਾਂ ਬਦਲ ਚੁੱਕਿਆ ਹੈ। ਸਪੈਸ਼ਲੀ ਜੇ ਮੈਂ ਨੌਜਵਾਨ ਪੀੜ੍ਹੀ ਦੀ ਗੱਲ ਕਰਾਂ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਜੇ ਸਾਨੂੰ ਫੋਨ ਦੀ ਟੈਕਨੋਲੋਜੀ 100% ਯੂਜ਼ ਕਰਨੀ ਆਉਂਦੀ ਹੈ ਤਾਂ ਅਸੀਂ ਉਹਦਾ ਅੱਗੇ ਐਡਵਾਂਟੇਜ ਵੀ ਲੈ ਸਕੀਏ।
ਦੇਖੋ ਮੈਮ, ਡਾਰਕ ਵੈਬ 'ਤੇ ਹਰੇਕ ਕੋਈ ਬੰਦਾ ਜਾਣੀ ਯੂਜ਼ ਕਰ ਸਕਦਾ ਇਹਨੂੰ ਵੀ, ਬਸ ਬੰਦੇ ਨੂੰ ਥੋੜ੍ਹੀ ਜਿਹੀ ਇੰਟਰਨੈਟ ਦੀ ਨੌਲੇਜ ਚਾਹੀਦੀ ਆ, ਪਲੱਸ ਬੰਦੇ ਕੋਲੇ ਸਕਿੱਲ ਹੋਣੀ ਚਾਹੀਦੀ ਆ ਕਿ ਜਿਵੇਂ C++ language ਹੋ ਗਈਆਂ, ਇੱਦਾਂ ਦਾ ਉਹਨੂੰ .NET, ਜਾਣੀ ਕਾਫੀ ਚੀਜ਼ਾਂ ਉਹਨੂੰ ਸਿੱਖਣੀਆਂ ਪੈਣਗੀਆਂ ਅਗਰ ਡਾਰਕ ਵੈਬ ਦੇ ਉੱਤੇ ਉਹਨੇ ਵਰਕ ਕਰਨਾ, ਕਿਉਂਕਿ ਡਾਰਕ ਵੈਬ 'ਤੇ ਤੁਸੀਂ ਇੱਕ ਬਰਾਊਜ਼ਰ ਆ, ਟੌਰ ਬਰਾਊਜ਼ਰ ਆ, ਉਹਦੇ ਨਾਲ ਰਨ ਹੁੰਦੀ ਹੈ ਇਹ, ਓਨੀਅਨ ਸਾਈਟ ਆ ਇਹ।
ਹੂੰ
ਜਦੋਂ ਆਪਾਂ ਟੌਰ ਬਰਾਊਜ਼ਰ ਇੰਸਟਾਲ ਕਰ ਲੈਂਦੇ ਹਾਂ ਤਾਂ ਲੋਕੀ www.com Google open ਕਰੋਗੇ ਤਾਂ ਗੂਗਲ ਦੀ ਜਿਹੜੀ ਲੋਕੇਸ਼ਨ ਆ ਉਹ ਚੇਂਜ ਹੋਊਗੀ। ਯਾਨੀ ਕਿ ਉਹ ਜੇ ਤੁਸੀਂ ਇੰਡੀਆ 'ਚ ਬਹਿ ਕੇ ਕਰੋਗੇ ਤਾਂ ਉਹਦੀ ਲੋਕੇਸ਼ਨ ਹੋ ਸਕਦਾ US ਦੀ ਹੋਵੇ, ਹੋ ਸਕਦਾ ਨੀਦਰਲੈਂਡ ਦੀ ਹੋਵੇ, ਹੋ ਸਕਦਾ UK ਦੀ ਹੋਵੇ। ਹਰ 10 ਸੈਕਿੰਡ ਬਾਅਦ, ਹਰ 1 ਸੈਕਿੰਡ ਬਾਅਦ ਵੀ ਤੁਸੀਂ ਉਹਦੇ 'ਤੇ IP track ਲਾ ਸਕਦੇ ਹੋ। ਹਰ 1 ਸੈਕਿੰਡ ਬਾਅਦ ਉਹਨੇ ਲੋਕੇਸ਼ਨ ਚੇਂਜ ਕਰੀ ਜਾਣੀ ਹੈ ਗੂਗਲ ਨੇ ਵੀ ਇੱਥੇ ਆ ਮੈਨੂੰ।
ਹੂੰ
ਅਤੇ ਅੱਜ ਕੱਲ੍ਹ ਕੀ ਹੈ ਜੀ, ਹੁਣ ਮੈਂ ਪਿੱਛੇ ਜਿਹੇ ਇੱਕ ਦੋ ਇੰਟਰਵਿਊ ਕੀਤੀ ਆ, ਲੋਕਾਂ ਨੇ ਥੱਲੇ ਬੜੇ ਬੈਡ ਕਮੈਂਟ ਕੀਤੇ ਆ, ਇੱਦਾਂ ਹੁੰਦਾ ਨਹੀਂ ਕੁਛ, ਇੱਦਾਂ ਹੁੰਦਾ ਨਹੀਂ ਕੁਛ। ਮੈਮ, ਹਰੇਕ ਚੀਜ਼ ਡਾਰਕ ਵੈਬ ਦੇ ਉੱਤੇ ਇਸ ਟਾਈਮ ਪਈ ਆ। ਭਾਵੇਂ ਤੁਸੀਂ ਉਹ ਤੋਂ ਹੈਕਰ ਹਾਇਰ ਕਰ ਲਓ, ਭਾਵੇਂ ਕਿਸੇ ਦਾ ਹੈਕ ਕਰਾ ਲਓ ਜਾਂ ਕਿਸੇ ਨੂੰ ਧਮਕੀਆਂ ਦਵਾ ਲਓ ਜਾਂ ਕੁਛ ਵੀ ਕਰ ਲਓ, ਕਿਉਂਕਿ ਡਾਰਕ ਵੈਬ ਇੱਕ ਇੱਦਾਂ ਦੀ ਸਾਈਟ ਆ ਜਿੱਥੇ ਟ੍ਰਿਲੀਅਨ ਦੇ ਵਿੱਚ IP work ਕਰਦੇ ਨੇ।
ਹੂੰ
ਤੁਸੀਂ ਇੱਥੋਂ ਹਿਸਾਬ ਲਾਓ ਕਿ ਅਗਰ ਮੈਂ ਤੁਹਾਨੂੰ ਕੋਈ ਮੇਲ ਕਰ ਦੇਵਾਂ ਜਾਂ ਮੈਂ ਤੁਹਾਨੂੰ ਕੋਈ ਥ੍ਰੈਟ ਭੇਜ ਦੇਵਾਂ, ਮੈਨੂੰ ਨਹੀਂ ਲੱਗਦਾ ਮੇਰੇ ਤੱਕ ਤੁਸੀਂ ਇੰਨੀ ਜਲਦੀ ਪਹੁੰਚ ਸਕੋਗੇ।
ਮਤਲਬ ਉਹ ਇਹ ਇੱਕ ਤਰੀਕੇ ਦੇ ਨਾਲ ਸੇਫਟੀ ਪਰਪਸ ਵੀ ਕਹਿ ਸਕਦੇ ਹਾਂ, ਬਟ ਕ੍ਰਾਈਮ ਜਿਹੜੇ ਨੇ ਉਹ ਨੈਗੇਟਿਵਿਟੀ ਆਪਣੀ ਮਾਈਂਡ ਦੇ ਵਿੱਚ ਜਿਨ੍ਹਾਂ ਦੇ ਕ੍ਰਿਮੀਨਲਸ ਨੇ, ਉਹ ਇਹ ਚੀਜ਼ਾਂ ਨੂੰ ਅੰਜਾਮ ਦੇ ਸਕਦੇ ਨੇ ਸਿਰਫ ਇੱਕ ਡਾਰਕ ਵੈਬ ਦੀ ਯੂਜ਼ੇਜ ਦੇ ਨਾਲ।
ਹਾਂਜੀ, ਇੱਦਾਂ ਨਹੀਂ ਸੌਖਾ ਹੈਗਾ ਵੀ ਤੁਸੀਂ ਡਾਰਕ ਵੈਬ ਖੋਲ੍ਹ ਲਈ ਅਤੇ ਉੱਤੇ ਹੈਕਰ ਬੈਠੇ ਹੋਏ ਨੇ, ਇੰਨਾ ਵੀ ਸੌਖਾ ਨਹੀਂ ਹੈਗਾ, ਕਿਉਂਕਿ ਉੱਥੇ ਯੂਜ਼ਰ ਨੇਮ ਹੁੰਦੇ ਨੇ, ਕਿਉਂਕਿ ਉੱਥੇ ਸਾਰੇ ਹਰੇਕ ਚੀਜ਼ ਦਾ ਯੂਜ਼ਰ ਨੇਮ ਆ ਉੱਥੇ, red room, black room, white room, ਸਾਰੇ ਰੂਮ ਹੁੰਦੇ ਨੇ।
ਹੂੰ ਹੂੰ ਇਹ red room, black room, white room ਕੀ ਹੈ?
ਇਹ ਮੈਡਮ ਇੱਥੇ ਇੱਦਾਂ ਦੇ ਬੰਦੇ ਬੈਠੇ ਹੋਏ ਨੇ, ਅਗਰ ਤੁਸੀਂ ਕਿਸੇ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਵਾ ਕੇ ਉਹਦੇ ਚੀਰ ਫਾੜ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਤੋਂ ਕੁਛ ਪੈਸੇ ਲਿੱਤੇ ਜਾਣਗੇ।
ਹੂੰ
ਤੁਹਾਡੇ ਸਾਹਮਣੇ ਬੰਦੇ ਨੂੰ ਲਾਈਵ ਕੈਮਰੇ ਦੇ ਵਿੱਚ ਇੱਦਾਂ ਚੀਰ ਕੇ ਉਹਦੇ ਹੱਥ, ਜਿਵੇਂ ਤੁਸੀਂ ਕਹੋਗੇ ਵੀ ਬਾਂਹ ਵੱਢ ਦਿਓ ਤਾਂ ਬਾਂਹ ਵੱਢ ਦੇਣਗੇ, ਸਿਰ ਵੱਢ ਦਿਓ।
ਮਰਡਰ ਤੱਕ ਇਸ ਰਾਹੀਂ ਹੋ ਸਕਦਾ।
ਹਾਂਜੀ, ਉਹ ਸਾਰਾ ਇਹ ਕੰਮ red room, white room, black room, ਬੜੇ ਰੂਮ ਨੇ ਉੱਥੇ। ਇਹ ਸਿਰਫ ਹੈਕਰਾਂ ਦੁਆਰਾ ਬਣਾਈ ਗਈ ਇੱਕ ਸੰਸਥਾ ਜਿਹੜੀ ਅਨੋਨਮਸ ਹੁੰਦੀ ਆ। ਇਹਦੇ ਵਿੱਚ ਕੀ ਆ ਜੀ, ਤੁਸੀਂ ਕਿਸੇ ਨੂੰ ਤੁਹਾਡੀ ਆਇਡੈਂਟੀ ਹੈ, ਤੁਹਾਡੀ ਵੀ ਆਇਡੈਂਟੀ ਹਿਡਨ ਆ, ਅੱਗੇ ਵਾਲੇ ਬੰਦੇ ਜਿੱਥੋਂ ਤੁਸੀਂ ਕੰਮ ਕਰਾ ਰਹੇ ਹੋ ਉਹਦੀ ਆਇਡੈਂਟੀ ਵੀ ਹਿਡਨ ਆ।
ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਜਿਹੜਾ ਬੰਦਾ ਵਾ ਉਹ ਮਿਲ ਜੂਗਾ, ਬਸ ਤੁਹਾਡੇ ਕੋਲ ਸਕਿੱਲ ਹੋਣੀ ਚਾਹੀਦੀ ਹੈ, ਕਿਉਂਕਿ ਡਾਰਕ ਵੈਬ 'ਤੇ ਜਾ ਕੇ ਜਿਹੜੀ .com site ਆ ਉਹਦਾ ਵਰਕ ਆ ਬਿਲਕੁਲ ਘੱਟ ਜਾਂਦਾ।
ਜੀ।
ਡਾਰਕ ਵੈਬ 'ਤੇ ਵਰਕਿੰਗ ਕਰਦੀਆਂ ਓਨੀਅਨ ਸਾਈਟਾਂ, ਯਾਨੀ ਕਿ ਜਿਵੇਂ ਆਪਣੇ ਗੂਗਲ 'ਤੇ .com ਪੈਂਦਾ ਤਾਂ ਉੱਥੇ .onion ਪੈਂਦਾ ਜੀ।
ਹੂੰ
ਇਹ ਪ੍ਰਾਈਵੇਟ ਸਾਈਟਾਂ ਨੇ ਜਿਹੜੀਆਂ ਤੁਹਾਡੇ ਮੇਰੇ ਵਰਗੇ ਜਿਨ੍ਹਾਂ ਨੂੰ ਥੋੜ੍ਹੀ ਨੌਲੇਜ ਆ, ਉਹ ਹੈਕਰਾਂ ਨੇ ਬਣਾਈਆਂ ਹੋਈਆਂ ਨੇ ਔਰ ਉਹਨਾਂ ਨੇ ਆਪਣੀ ਯੂਜ਼ਰ ਨੇਮ ਬਣਾਏ ਹੋਏ ਨੇ। ਹੁਣ ਮੇਰਾ ਉੱਥੇ ਖੁਦ ਦਾ ਇੱਕ ਦੋ ਯੂਜ਼ਰ ਨੇਮ ਨੇ, ਅਨੋਨਮਸ ਨੇ, ਉਹ ਯੂਜ਼ਰ ਨੇਮ ਨੂੰ ਕੋਈ ਟਰੇਸ ਹੀ ਨਹੀਂ ਕਰ ਸਕਦਾ ਜੀ।
ਹੂੰ ਅੱਛਾ, ਫਿਰ ਤੁਸੀਂ ਉਸ ਚੀਜ਼ ਨੂੰ ਕਿਵੇਂ ਯੂਜ਼ ਕਰਦੇ ਹੋ?
ਦੇਖੋ, ਮੇਰੇ ਕੋਲੇ ਤਾਂ ਜੀ ਸਾਰਾ ਨਹੀਂ, ਮੈਂ ਤਾਂ ਹੀ ਹੁਣ ਸ਼ੁਰੂ ਤੋਂ ਹੀ ਜਦੋਂ ਟੌਰ ਬਰਾਊਜ਼ਰ ਜਦੋਂ ਲਾਂਚ ਹੋਇਆ ਸੀਗਾ, ਮੈਂ ਤਾਂ ਜਾਣੀ ਕਾਫੀ ਟਾਈਮ ਹੋ ਗਿਆ ਇਹਨੂੰ ਚੱਲਦੇ ਨੂੰ, ਇਹ ਅੱਜ ਤੋਂ ਲਾ ਲਓ 18-20 ਸਾਲ ਹੋ ਗਏ ਮੈਡਮ।
ਹੂੰ
ਨੈਟਵਰਕਿੰਗ ਤੋਂ ਅੱਗੇ ਅੱਗੇ ਕਰਦੇ ਕਰਦੇ ਟੌਰ ਬਰਾਊਜ਼ਰ ਦੀ ਨੌਲੇਜ ਹੋ ਗਈ। ਉਸ ਟਾਈਮ ਤਾਂ, ਜਿਸ ਟਾਈਮ ਤਾਂ ਅਸੀਂ ਕੰਮ ਕਰਦੇ ਹੁੰਦੇ ਸੀਗੇ, ਉਸ ਟਾਈਮ ਤਾਂ ਇੱਦਾਂ ਦਾ ਕੁਛ ਨਹੀਂ ਹੁੰਦਾ ਸੀ। ਉਸ ਟਾਈਮ ਤਾਂ ਸਿਰਫ ਮੰਨ ਲਓ ਜੀ ਕਿਸੇ ਦਾ ਮਾੜਾ ਜਿਹਾ, ਉਸ ਟਾਈਮ ਔਰਕੁੱਟ ਬਹੁਤ ਚੱਲਦੀ ਹੁੰਦੀ ਸੀਗੀ, ਸਕ੍ਰੈਪ ਦਾ ਮਾੜੇ ਮੋਟੇ ਸਕ੍ਰੈਪ ਹੈਕ ਕਰ ਲੈਣੇ ਕਿਸੇ ਦੇ, ਜਾਣ ਕੇ ਆਪ ਹੀ ਕਰ ਦੇਣਾ, ਜਾਂ ਔਰਕੁੱਟ 'ਤੇ ਕਿਸੇ ਦੀ ਪ੍ਰੋਫਾਈਲ ਫੋਟੋ ਚੇਂਜ ਕਰ ਦੇਣੀ।
ਹੂੰ
ਉਸ ਟਾਈਮ ਤਾਂ ਉਹ ਕੰਮ ਚੱਲਦੇ ਹੁੰਦੇ ਸੀਗੇ ਜੀ। ਹੁਣ ਤਾਂ ਡਾਰਕ ਵੈਬ 'ਤੇ ਤਾਂ ਜੀ ਇੱਦਾਂ ਦੀਆਂ ਚੀਜ਼ਾਂ ਹੁਣ ਦੇ ਟਾਈਮ ਦੇ ਵਿੱਚ ਆ ਚੁੱਕੀਆਂ ਨੇ ਕਿ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਫੋਨ ਹੈਕ ਕਰਾਉਣ ਤੱਕ ਬਈ ਜਾਣੀ ਇੱਥੋਂ ਤੱਕ ਵੀ ਬੰਦੇ ਉੱਥੇ ਇਸ ਟਾਈਮ ਬੈਠੇ ਹੋਏ ਨੇ ਜਿਨ੍ਹਾਂ ਦੀ ਤੁਸੀਂ ਸੋਚ ਨਹੀਂ ਸਕਦੇ।
ਅੱਜ ਜਿਹੜੀਆਂ ਸੈਲੀਬ੍ਰਿਟੀਜ਼ ਹੋ ਗਏ ਜਾਂ ਫਿਰ ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ AI ਦਾ ਬਹੁਤ ਜ਼ਿਆਦਾ ਰੋਲ ਵੱਧ ਚੁੱਕਿਆ, ਤੇ ਜਿਹੜੀਆਂ ਸੈਲੀਬ੍ਰਿਟੀਜ਼ ਦੇ ਜਾਂ ਫਿਰ ਜਿੰਨੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਕਈ ਰੀਲਾਂ ਬਣਾਉਂਦੇ ਨੇ, ਉਹਨਾਂ ਦੀ ਅਸ਼ਲੀਲ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਵੀ ਡਾਰਕ ਵੈਬ ਦਾ ਹੱਥ ਹੈ?
ਉਹਨਾਂ ਹੈਕਰਾਂ ਦੀ ਹੱਥ ਹੈ ਜੀ। ਤੁਸੀਂ ਮੈਮ ਪਿੱਛੇ ਜਿਹੇ ਇੱਕ ਖਬਰ ਵੀ ਸ਼ਾਇਦ ਨੋਟ ਕੀਤੀ ਹੋਊਗੀ ਵੀ ਇੱਕ ਹਫ਼ਤਾ ਪਹਿਲਾਂ ਦੀ ਗੱਲ ਆ ਵੀ ਇੰਸਟਾਗ੍ਰਾਮ ਦੇ ਇੰਨੇ ਪਾਸਵਰਡ ਲੀਕ ਹੋ ਗਏ ਅਤੇ ਬੰਦੇ ਨੇ ਡਾਰਕ ਵੈਬ 'ਤੇ ਆ ਕੇ ਸੇਲ ਕਰਤੇ ਤੁਹਾਡੇ ਕ੍ਰੈਡਿਟ ਕਾਰਡ ਦੀ ਇਨਫੋਰਮੇਸ਼ਨ।
ਹੂੰ
ਉਹ ਕੀ ਹੁੰਦਾ ਜੀ, ਇਹਨਾਂ ਦਾ ਕੰਮ ਕੀ ਹੁੰਦਾ, ਇੱਕ ਲੂਪ ਹੋਲ ਨੂੰ ਲੱਭ ਕੇ ਨਾ ਜੀ, ਡਾਰਕ ਵੈਬ ਮੇਨ ਯੂਜ਼ ਹੁੰਦੀ ਹੈ ਵੀ ਬੰਦਾ ਨਾ ਟਰੇਸ ਹੋਵੇ, ਕਿਉਂਕਿ ਇਹਦਾ ਹਰ ਸੈਕਿੰਡ IP change ਹੋ ਜਾਂਦਾ ਜੀ, ਹਰ ਸੈਕਿੰਡ।
ਹੂੰ ਹੂੰ
ਡਾਰਕ ਵੈਬ ਦੇ ਉੱਤੇ ਇੱਦਾਂ ਦਾ ਕੰਮ ਹੈ ਜੀ, ਇਹਨਾਂ ਦੀਆਂ ਟੀਮਾਂ ਬਣੀਆਂ ਹੋਈਆਂ ਨੇ, ਰੈੱਡ ਹੈਟ ਹੈਕਰ ਨੇ, ਬਲੈਕ ਹੈਟ ਨੇ, ਵਾਈਟ ਹੈਟ ਨੇ, ਠੀਕ ਹੈ ਜੀ। ਇਹ ਚੰਗੇ ਕੰਮ ਵੀ ਕਰਦੇ ਨੇ। ਮੈਂ ਵਾਈਟ ਹੈਟ ਹੈਕਰ ਹਾਂ ਜੀ, ਮੈਂ ਬਹੁਤ ਚੰਗੇ ਕੰਮ ਕਰਦਾ।
ਹੂੰ
ਮੈਂ ਕਈਆਂ ਦੀਆਂ ਜਿਨ੍ਹਾਂ ਦੀਆਂ ਕੋਈ ਵੀਡੀਓ ਵਾਇਰਲ ਹੋ ਜਾਂਦੀ ਆ, ਮੈਂ ਡਿਲੀਟ ਕਰਾ ਦਿੰਦਾ ਜੀ ਉਹਨਾਂ ਦੀਆਂ, ਜਾਂ ਕੁਛ ਨਾ ਕੁਛ ਆਪਾਂ ਜ਼ਰੂਰ ਹੈਲਪ ਕਰੀਦੀ ਆ।
ਹੂੰ
ਪਰ ਡਾਰਕ ਵੈਬ ਦੇ ਜਿਹੜੇ ਬਲੈਕ ਹੈਟ ਹੈਕਰ ਨੇ ਜੀ, ਉਹਨਾਂ ਦਾ ਗਰੁੱਪ ਹੀ ਬਹੁਤ ਵੱਡਾ ਜੀ। ਉਹ ਤਾਂ ਸਾਰਾ ਦਿਨ ਬਸ ਉਹਨਾਂ ਦਾ ਕ੍ਰਿਮੀਨਲ ਮਾਈਂਡਡ, ਇਹਦਾ ਡਾਟਾ ਚੱਕ ਦੋ। ਹੁਣ ਪਿੱਛੇ ਜਿਹੇ ਉਹਨਾਂ ਨੇ ਇੰਸਟਾਗ੍ਰਾਮ ਦੇ ਸਾਰੇ ਪਾਸਵਰਡ ਡਾਰਕ ਵੈਬ 'ਤੇ ਲੀਕ ਕਰਤੇ।
ਹੂੰ
ਉੱਥੇ ਇੱਕ ਸਾਈਟ ਹੈ ਜੀ, ਕੁਛ ਪੈਸੇ ਦੇਵੋ, ਤੁਹਾਨੂੰ ਇੰਸਟਾਗ੍ਰਾਮ ਦੇ ਸਾਰਿਆਂ ਜਿੰਨੇ ਪਾਸਵਰਡ ਲੀਕ ਹੋਏ ਉਹਦੀ PDF ਦੇ ਦੇਣਗੇ, ਜਿਹਦਾ ਮਰਜ਼ੀ ਖੋਲ੍ਹ ਖੋਲ੍ਹ ਕੇ ਲੌਗਇਨ ਕਰੀ ਚੱਲੋ।
ਅੱਛਾ।
ਜਿਨ੍ਹਾਂ ਨੇ 2K factor authentication secure ਕੀਤੇ ਹੋਏ ਆ, ਉਹ ਤਾਂ ਹੋ ਸਕਦਾ ਵੀ ਨਾ ਲੌਗਇਨ ਹੋਣ ਇੰਨੀ ਜਲਦੀ, ਬਟ ਜਿਨ੍ਹਾਂ ਦੇ ਨਹੀਂ ਕੀਤੇ ਹੋਏ, ਉਹ ਤਾਂ ਫਿਰ ਕੰਮ
ਕਿਹੜੀ ਕਿਹੜੀ ਸੈਟਿੰਗਸ ਚੇਂਜ ਕਰਨੀਆਂ ਪੈਣੀਆਂ ਕਿ ਜੇ ਅਸੀਂ ਇਹਨਾਂ ਤੋਂ ਬਚਣਾ ਹੈ? ਕਿਉਂਕਿ ਕੋਈ ਵੀ ਕਿਸੇ ਦਾ ਵੀ ਨੁਕਸਾਨ ਪਹੁੰਚਾਉਣ ਵਾਸਤੇ ਅੱਜ ਤੱਕ ਜੋ ਸਮਾਂ ਹੁਣ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਬਦਲ ਚੁੱਕਿਆ ਹੈ। ਕਈ ਵਾਰੀ ਕਈ ਰਿਸ਼ਤੇਦਾਰ, ਕਈ ਦੋਸਤ ਜਿਹੜੇ ਈਰਖਾ ਰੱਖਦੇ ਹੋਣ, ਉਹ ਵੀ ਕਰਵਾ ਦਿੰਦੇ ਕਿ ਇਹਦੇ ਫੋਲੋਅਰ ਵੱਧ ਗਏ ਤੇ ਮੇਰੇ ਘੱਟ ਨੇ, ਤੇ ਉਹਨਾਂ ਨੇ ਆਪਣਾ ਇੰਸਟਾਗ੍ਰਾਮ ਉਹਦਾ ਹੈਕ ਕਰਵਾਤਾ। ਕਿਵੇਂ ਬਚਿਆ ਜਾ ਸਕਦਾ ਹੈ?
ਦੇਖੋ, ਇੰਸਟਾਗ੍ਰਾਮ ਹੈਕ ਹੋਣ ਦਾ ਅੱਜ ਦੇ ਟਾਈਮ 'ਚ ਸਿਰਫ ਇੱਕੋ ਹੀ ਤਰੀਕਾ, ਫਿਸ਼ਿੰਗ। ਇੱਕ ਫਿਸ਼ਿੰਗ ਹੁੰਦੀ ਹੈ ਜੀ। ਮੈਂ ਤੁਹਾਨੂੰ ਇੱਕ ਹੈਕ ਲਿੰਕ ਭੇਜੂੰਗਾ, ਉਹ ਲਿੰਕ ਦੇ ਥਰੂ ਤੁਸੀਂ ਕਲਿੱਕ ਕਰਨਾ, ਤੁਹਾਡਾ ਈਵਨ ਕਿ ਸਾਰਾ ਇੰਸਟਾਗ੍ਰਾਮ ਜਿਹੜਾ ਉਹਦਾ ਯੂਜ਼ਰ ਨੇਮ, ਠੀਕ ਹੈ ਜੀ, ਮੇਰੇ ਕੋਲੇ ਆ ਜਾਣਾ।
ਜੀ। ਹੂੰ
ਇੱਕ ਅੱਜ ਕੱਲ੍ਹ ਟ੍ਰਿਕ ਚੱਲ ਰਹੀ ਹੈ ਜੀ ਫੋਲੋਵਰ ਵਧਾਉਣ ਵਾਲੀ, ਉਹ ਅਸੀਂ ਵੀ ਸਾਡੇ ਵੀ ਬਹੁਤ ਚੱਲ ਰਹੀ ਹੈ ਟ੍ਰਿਕ ਉਹ।
ਹਾਂਜੀ। ਹੂੰ
ਅਸੀਂ ਤੁਹਾਨੂੰ ਇੱਕ ਲਿੰਕ ਸੈਂਡ ਕਰਾਂਗੇ ਵੀ ਤੁਸੀਂ ਆਪਣਾ ਇੰਸਟਾਗ੍ਰਾਮ ਜਿਹੜਾ ਵੈਰੀਫਾਈ ਕਰਾ ਲਓ ਜਾਂ ਫਿਰ ਆਪਣਾ ਇੰਸਟਾਗ੍ਰਾਮ ਉਹਦੇ ਫੋਲੋਵਰ ਵਧਾ ਲਓ।
ਹਾਂ, ਟਿਕ ਲੱਗ ਜੂਗਾ।
ਤੁਸੀਂ ਉਹ 'ਤੇ ਕਲਿੱਕ ਕਰੋਗੇ, ਉਹਨੇ ਓਪਨ ਹੁੰਦਿਆਂ ਨਾਲ ਹੀ ਕਹਿਣਾ ਯੂਜ਼ਰ ਨੇਮ ਪਾਸਵਰਡ ਭਰੋ।
ਜੀ। ਹੂੰ।
ਜਦੋਂ ਤੁਸੀਂ ਉਹ ਯੂਜ਼ਰ ਨੇਮ ਪਾਸਵਰਡ ਫਿਲ ਕੀਤਾ, ਉਹ ਸਾਡੇ ਕੋਲੇ ਆ ਜਾਣਾ ਜੀ।
ਸਾਰੀ ਡਿਟੇਲ।
ਹਾਂਜੀ, ਉਸ ਤੋਂ ਬਾਅਦ ਮੈਡਮ ਇੰਸਟਾਗ੍ਰਾਮ ਨੂੰ ਆਪਣੇ ਕੰਪਿਊਟਰ 'ਤੇ ਲੌਗਇਨ ਕਰਕੇ ਤੁਹਾਡੀ ਸਾਰਾ ਕੁਝ ਚੇਂਜ ਕਰ ਦਿਓ ਜੀ, 2K factor ਲਗਾ ਦਿਓ, ਤੁਹਾਨੂੰ ਹਰਾਸ ਕਰੋ ਜੀ, ਬਸ ਇਹ ਚੀਜ਼ਾਂ ਨੇ ਜੀ।
ਬਹੁਤ ਲੋਕ ਇਸ ਚੀਜ਼ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਵੀ ਨੇ, ਪੈਸੇ ਬਹੁਤ ਉਹਨਾਂ ਤੋਂ ਮੰਗੇ ਜਾਂਦੇ ਆ।
ਮੈਡਮ, ਮੈਂ 2-3 ਦਿਨ ਪਹਿਲਾਂ ਇੱਕ ਕੇਸ ਕਰੈਕ ਕੀਤਾ ਜੀ। ਮੈਂ ਤੁਹਾਨੂੰ ਆਪਣਾ ਫੋਨ ਦੇ ਵਿੱਚ ਦਿਖਾ ਵੀ ਦਿੰਦਾ।
ਹੂੰ।
ਗੁਰਦਾਸਪੁਰ ਤੋਂ ਬੰਦਾ ਬੈਠ ਕੇ ਨਾ, ਗੁਰਦਾਸਪੁਰ ਦੇ ਬੰਦੇ ਮਲੇਸ਼ੀਆ ਬੈਠ ਕੇ ਆਪਣੇ ਬੰਦਿਆਂ ਨੂੰ ਫੋਨ ਦੇ ਥਰੂ ਇੰਸਟਾਗ੍ਰਾਮ 'ਤੇ ਆਈਡੀਆਂ ਬਣਾ ਕੇ ਧਮਕੀਆਂ ਦਿੰਦੇ ਸੀ।
ਅੱਛਾ।
ਉਹਨਾਂ ਦੀਆਂ ਫੈਮਿਲੀ ਦੀਆਂ ਫੋਟੋਆਂ ਫੇਸਬੁੱਕ ਤੋਂ, ਇੰਸਟਾ ਤੋਂ ਚੱਕ ਕੇ ਉਹਨਾਂ ਨੇ ਉਹਨਾਂ ਦੀਆਂ ਫੇਕ ਆਈਡੀਆਂ ਬਣਾ ਕੇ ਅਸੀਂ ਤੁਹਾਨੂੰ ਐਂ ਕਰ ਦਾਂਗੇ, ਅਸੀਂ ਤੁਹਾਨੂੰ ਐਂ ਕਰ ਦਾਂਗੇ, ਧਮਕੀਆਂ ਦਿੰਦੇ ਸੀਗੇ।
ਹੂੰ
ਅਸੀਂ ਜਾਣੀ ਬਹੁਤ ਮਿਹਨਤ ਕੀਤੀ, ਪਹਿਲਾਂ ਇੰਸਟਾਗ੍ਰਾਮ ਆਈਡੀਆਂ ਤੋਂ ਉਹਨਾਂ ਦੇ ਨੰਬਰ ਕਢਾਏ, ਫਿਰ IP address ਕਢਾਏ, ਫਿਰ ਉਹ ਕਾਫੀ ਉੱਪਰ ਉੱਪਰ ਜਾ ਕੇ ਉਹ ਬੰਦੇ, ਮੈਂ ਕਹਿੰਦਾ ਜੀ ਵੱਧ ਤੋਂ ਵੱਧ ਮੈਨੂੰ ਇੱਕ ਹਫ਼ਤਾ ਲੱਗਿਆ, ਮੈਂ ਬੰਦੇ ਟਰੇਸ ਕਰਾਤੇ ਸੀਗੇ ਜੀ।
ਹੂੰ ਹੂੰ। ਤਾਂ ਜਦੋਂ ਇਹ ਚੀਜ਼ਾਂ ਕਹਿ ਲਓ ਵੀ ਫੜੀਆਂ ਜਾਂਦੀਆਂ ਨੇ, ਫਿਰ ਪੁਲਿਸ ਕੇਸ ਉਹਨਾਂ ਦੇ ਉੱਤੇ ਹੁੰਦੇ ਨੇ? ਕਿਉਂਕਿ ਸਾਈਬਰ ਕ੍ਰਾਈਮ ਕਾਫੀ ਹੁੰਦੇ ਨਾਲ ਨਾਲ ਸਾਈਬਰ ਸੈੱਲ ਵੀ ਜ਼ਿਆਦਾ ਐਕਟਿਵ ਹੈ ਇਸ ਚੀਜ਼ ਦੇ ਵਿੱਚ।
ਹੁੰਦੇ ਨੇ। ਦੇਖੋ, ਆਪਣਾ ਸਾਈਬਰ ਕ੍ਰਾਈਮ ਹੁਣ ਤਾਂ ਬਹੁਤ ਜ਼ਿਆਦਾ ਸਟਰੋਂਗ ਆ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਜੀ।
ਹੂੰ।
ਬਾਹਰ ਤਾਂ ਇੰਨਾ ਹੈ ਹੀ ਨਹੀਂ ਜਿੰਨਾ ਆਪਣੇ ਇੰਡੀਆ ਦੇ ਵਿੱਚ ਆ, ਬਹੁਤ ਜ਼ਿਆਦਾ ਸਟਰੋਂਗ ਆ।
ਜੀ। ਹੂੰ
ਬਟ ਕੀ ਹੁੰਦਾ ਜੀ, ਕਈ ਵਾਰੀ ਕੋਈ ਹੁਣ ਮੈਮ ਦੇਖੋ, ਪੰਜਾਬ ਪੁਲਿਸ ਦੇ ਉੱਤੇ ਤਾਂ ਪ੍ਰੈਸ਼ਰ ਹੀ ਬਹੁਤ ਆ। ਜੇ ਮਾੜਾ ਜਿਹਾ ਤੁਹਾਡੇ ਕੋਈ ਇੰਸਟਾ ਨੂੰ ਮੈਂ ਗਲਤ ਦੋ ਲਿੰਕ ਭੇਜਦਾ, ਤੁਸੀਂ ਡਰ ਕੇ ਸਾਈਬਰ ਕ੍ਰਾਈਮ 'ਚ ਕੰਪਲੇਂਟ ਕਰਨ ਚਲੇ ਜਾਣੀ ਆ।
ਹੂੰ ਹੂੰ।
ਉਹ ਲੋਕੀ ਡਰਪੋਕ ਇੰਨੇ ਹੋ ਚੁੱਕਿਆ ਜੀ, ਉਹ ਹੁਣ ਕਿੰਨੇ ਕੁ ਬੰਦੇ ਨੂੰ ਹੈਂਡਲ ਕਰਨ?
ਜੀ।
ਠੀਕ ਹੈ ਜੀ, ਕਈ ਤਾਂ ਬੰਦੇ ਇੱਦਾਂ ਦੀ ਅਪਰੋਚ ਰੱਖਦੇ ਆ, ਅਗਲਾ ਮਿੰਟ 'ਚ ਕੰਮ ਕਰਾ ਲੈਂਦਾ ਜੀ। ਕਈ ਹੁੰਦੇ ਆ ਲੈਵਲ ਲੋ ਹੁੰਦਾ ਜੀ, ਉਹਨਾਂ ਦੀ ਅਪਰੋਚ ਲੈਣ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ ਜੀ।
ਹੂੰ
ਤਾਂ ਲੋਕੀ ਫਿਰ ਸਰਕਾਰ ਨੂੰ ਗਲਤ ਬੋਲਣ ਲੱਗ ਜਾਂਦੇ, ਤੁਸੀਂ ਨਹੀਂ ਕੰਮ ਕਰਦੇ, ਕਿਉਂਕਿ ਇਸ ਚੀਜ਼ ਨੂੰ ਮੈਮ ਟਾਈਮ ਬਹੁਤ ਲੱਗ ਜਾਂਦਾ ਜੀ।
ਹੂੰ। ਜੀ।
ਇੰਸਟਾਗ੍ਰਾਮ ਨੂੰ ਸਪੋਰਟਿਵ ਨੂੰ ਮੇਲ ਕਰਨੀ ਆ, ਹੋਰ ਬਹੁਤ ਕੁਝ ਹੁੰਦਾ ਜੀ ਇਹਦੇ ਵਿੱਚ।
ਇਹ ਐਪਲੀਕੇਸ਼ਨਸ ਲੋਕਾਂ ਦੀ ਮਦਦ ਵਾਸਤੇ ਬਣੀਆਂ ਸੀ ਕਿ ਲੋਕ ਸੋਸ਼ਲ ਮੀਡੀਆ ਨੈਟਵਰਕਿੰਗ ਕਰ ਸਕਣ, ਕਮਿਊਨੀਕੇਸ਼ਨਸ ਜਿਹੜੇ ਆਪਣੀਆਂ ਸਟਰੋਂਗ ਕਰ ਸਕਣ, ਪਰ ਕਿੱਥੇ ਨਾ ਕਿੱਥੇ ਘਾਤਕ ਵੀ ਬਣ ਗਈਆਂ ਨੇ। ਜਿਵੇਂ ਤੁਸੀਂ ਦੱਸਿਆ ਵੀ Dark Web ਦੇ ਰਾਹੀਂ ਮਰਡਰ ਤੱਕ, ਤੁਸੀਂ ਆਪਣੇ ਸਾਹਮਣੇ ਜੇ ਕਿਸੇ ਦਾ ਤੁਸੀਂ ਮਰਡਰ ਕਰਵਾਉਣਾ, ਤੁਹਾਡੇ ਸਾਹਮਣੇ ਹੋਏਗਾ, ਬਸ ਇੱਕ ਕੁਝ ਪੈਸਿਆਂ ਦੀ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਇਹ ਕੰਮ ਜਿਹੜੇ ਹੋ ਜਾਂਦੇ ਨੇ। ਤੇ
ਦੇਖੋ ਮੈਮ, ਇਹ 'ਚ ਬਹੁਤ ਚੀਜ਼ਾਂ ਨੇ ਜੀ, ਚੰਗੇ ਬੰਦੇ ਵੀ ਬੈਠੇ ਆ। ਹੁਣ ਆਪਣੇ ਨਾਲ ਹੀ ਦੇਖ ਲਓ, ਤੁਹਾਡੇ ਪਰਿਵਾਰ 'ਚ ਕੋਈ ਚੰਗਾ ਵੀ ਆ, ਕੋਈ ਮਾੜਾ ਵੀ ਹੋਊਗਾ।
ਹੂੰ
ਉੱਦਾਂ ਹੀ Dark Web ਹੈ ਜੀ। Dark Web ਦੇ ਉੱਤੇ ਕੀ ਆ ਮੈਡਮ, ਪੂਰੇ ਇੰਟਰਨੈਟ ਦੀ ਆਜ਼ਾਦੀ ਆ, ਆਜ਼ਾਦੀ, ਆਜ਼ਾਦ ਇੰਟਰਨੈਟ ਆ ਉਹ।
ਹੂੰ
ਉੱਥੇ ਤੁਹਾਨੂੰ ਕਿਸੇ ਚੀਜ਼ ਦੀ ਪਾਬੰਦੀ ਨਹੀਂ ਹੈਗੀ, ਤੁਸੀਂ ਜੋ ਮਰਜ਼ੀ ਕਰਾ ਸਕਦੇ ਹੋ। ਉਹਨੂੰ ਆਪਾਂ ਇੱਕ ਨਾਮ ਦਿੱਤਾ Dark Web ਦਾ।
ਹੋਰ ਕੀ ਕੀ ਹੁੰਦਾ ਇੱਥੇ?
ਠੀਕ ਹੈ ਮੈਡਮ, ਦੇਖੋ ਇੱਥੇ ਤਾਂ ਸੋਚ ਨਹੀਂ ਸਕਦੇ ਵੀ ਇੰਟਰਨੈਟ ਤੋਂ ਵੀ ਪਰੇ ਹੁੰਦਾ ਜੀ। ਹੁਣ ਕਈ ਲੋਕਾਂ ਦੇ ਵਿੱਚ ਗਲਤ ਕਮੈਂਟ ਆਉਣਗੇ, ਕੀ ਹੁੰਦਾ, ਖੋਲ੍ਹ ਕੇ ਦੇਖਣ ਲੱਗ ਜਾਣਗੇ ਉਹ 'ਚ ਕੀ ਆ।
ਹੂੰ
ਇੱਦਾਂ ਨਹੀਂ ਜੀ, ਨੌਲੇਜ ਚਾਹੀਦੀ ਆ ਪ੍ਰੋਪਰ।
ਜੀ।
ਠੀਕ ਹੈ ਜੀ, ਹਰੇਕ ਬੰਦੇ ਨੂੰ ਨੌਲੇਜ ਚਾਹੀਦੀ ਹੈ ਵੀ ਓਨੀਅਨ ਸਾਈਟਾਂ, ਮੇਰੇ ਕੋਲੇ ਇੱਦਾਂ ਦੀਆਂ ਓਨੀਅਨ ਸਾਈਟਾਂ ਨੇ ਜਿਹੜੀਆਂ ਮੇਰੇ ਅੱਜ ਤੋਂ ਨਹੀਂ 15 ਸਾਲਾਂ ਤੋਂ ਚੱਲ ਰਹੀਆਂ ਨੇ।
ਹੂੰ
ਮੇਰੇ ਇੱਦਾਂ ਦੀਆਂ ਅਨੋਨਮਸ ਆਈਡੀਆਂ ਨੇ ਜਿਹੜੀਆਂ ਮੇਰੀ ਇੱਕ ਆਈਡੀ ਬਣੀ ਹੋਈ ਹੈ ਜੀ, ਅਨੋਨਮਸ ਆ, 15 ਸਾਲ ਪਹਿਲਾਂ ਬਣਾਈ ਸੀ, 15-16 ਸਾਲ ਪਹਿਲਾਂ, ਅੱਜ ਵੀ ਮੇਰੀ ਉਹ ਆਈਡੀ ਚੱਲ ਰਹੀ ਆ।
ਅੱਛਾ।
ਮੇਰੇ ਨਾਲ ਅੱਜ ਵੀ 6-7 ਰਸ਼ੀਆ ਦੇ ਹੈਕਰ ਨੇ, 2-4 ਸਭ ਅਸੀਂ ਮਿਲ ਕੇ ਕੰਮ ਕਰਦੇ ਹਾਂ ਜੀ।
ਹੂੰ
Dark Web 'ਤੇ ਮੈਮ ਦੇਖੋ, ਇੰਟਰਨੈਟ ਦੀ ਆਜ਼ਾਦੀ ਹੋਣ ਕਰਕੇ ਨਾ ਤੁਸੀਂ ਉੱਤੇ ਹਰੇਕ ਬੰਦੇ ਦੀ, ਜਿਵੇਂ ਆਪਣੇ ਤੋਂ ਕੋਈ ਬੰਦਾ ਲੁਕੋ ਕਰ ਰਿਹਾ ਜਾਂ ਕੁਛ ਵੀ ਆ, ਤੁਸੀਂ ਉਹਦੀ ਪ੍ਰਾਈਵੇਸੀ ਤੱਕ ਪਹੁੰਚ ਸਕਦੇ ਹੋ।
ਹੂੰ
ਉਹਨੂੰ ਆਪਾਂ ਕਹਿੰਦੇ ਨੇ ਇੰਟਰਨੈਟ ਦੀ ਆਜ਼ਾਦੀ। ਹੁਣ ਜਿੱਥੇ ਤੁਸੀਂ ਗੂਗਲ 'ਤੇ ਆਪਾਂ ਨੂੰ 1% ਸਰਚ ਆਉਂਦਾ, ਹਰੇਕ ਬੰਦੇ ਨੂੰ ਪਤਾ, ਉੱਥੇ ਮੈਡਮ ਉਹੀ ਚੀਜ਼ ਦਾ 100% ਆਊਗਾ ਜੀ।
ਜੀ। ਹੂੰ
ਜਿਹੜੀ ਮੰਨ ਲਓ ਮੇਰਾ ਨਾਮ ਹਰਪ੍ਰੀਤ ਹੈ ਜੀ, ਡਾਕਟਰ ਐਪਲ, ਤੁਸੀਂ ਗੂਗਲ 'ਤੇ ਸਿੰਪਲ ਸਰਚ ਕਰੋਗੇ ਡਾਕਟਰ ਐਪਲ, ਤੁਹਾਨੂੰ ਪਤਾ, ਤੁਸੀਂ ਮੇਰੇ ਦੇਖ ਲਓਗੇ ਇੱਥੇ ਇਹਦੀ ਦੁਕਾਨ ਆ, ਇਹਦਾ ਮੋਬਾਈਲ ਨੰਬਰ ਆ, ਇਹਦੀ ਲੋਕੇਸ਼ਨ ਆ। ਇਹ ਤਾਂ ਨਾਰਮਲ ਚੀਜ਼ਾਂ, ਇਹ ਤਾਂ ਸੌਫਟ ਟਾਰਗੇਟ ਹੈ ਜੀ, ਇਹ ਤਾਂ ਹਰੇਕ ਬੰਦਾ ਕਢਾ ਲੂਗਾ।
ਹੂੰ ਜੀ। ਹੂੰ
Dark Web ਦੇ ਉੱਤੇ ਜੇ ਤੁਸੀਂ ਮੇਰਾ ਪਾਉਂਗੇ ਜੀ, ਹੁਣ ਇਹ ਵੀ ਦੱਸ ਦੇਣਾ ਬਈ ਅੱਜ ਤੋਂ 15 ਸਾਲ ਪਹਿਲਾਂ ਇਹਨੇ ਫੇਸਬੁੱਕ ਕਿਹੜੀ ਬਣਾ ਕੇ ਪੋਸਟ ਕੀਤੀ ਸੀ, ਜਾਂ ਔਰਕੁੱਟ ਕਿਹੜੀ ਬਣਾ ਕੇ ਪੋਸਟ ਕੀਤੀ ਸੀ, ਜਾਂ ਇਹਨੇ ਇੱਦਾਂ ਦੀਆਂ ਇਨਫੋਰਮੇਸ਼ਨਾਂ ਮੈਡਮ, ਜਾਂ ਇਹਦਾ IP ਪਹਿਲਾਂ ਕੀ ਸੀ, ਇਹ ਕਿਹੜੀ ਸਿਮ ਲਿੱਤੀ ਸੀ, ਜਾਂ ਕਿਹੜੇ ਇਹਦੇ ਬੈਂਕ ਅਕਾਊਂਟ, ਸਾਰਾ ਕੁਛ ਡਿਟੇਲਾਂ ਹੁੰਦੀਆਂ ਜੀ ਉੱਥੇ।
ਹੂੰ ਹੂੰ
ਆਪਾਂ ਹਰੇਕ ਹੈਕਰ ਨਾਲ ਵਾਰਤਾਲਾਪ ਕਰਕੇ ਲੈ ਸਕਦੇ ਹਾਂ।
ਜਿਵੇਂ ਤੁਸੀਂ ਦੱਸਿਆ ਵੀ ਲੋਕ ਅੱਜ ਕੱਲ੍ਹ ਸਾਈਬਰ ਕ੍ਰਾਈਮ ਈਜ਼ੀ ਟਾਰਗੇਟ ਸਮਝਦੇ ਨੇ ਵੀ ਜੇ ਅਸੀਂ ਕਿਸੇ ਦਾ ਮਰਡਰ ਕਰਵਾਉਣਾ ਸੀ, ਸੁਪਾਰੀਆਂ ਵਗੈਰਾ ਦੇਣ ਦੀ ਬਜਾਏ ਇੰਟਰਨੈਟ ਦੇ ਥਰੂ ਕਰਾ ਲਈਏ ਤੇ ਫੜੇ ਨਹੀਂ ਜਾਵਾਂਗੇ। ਜਿਵੇਂ ਦੱਸਿਆ ਕਿ ਆਈਪੀ ਐਡਰੈਸ ਲੱਭਣ ਨੂੰ ਹੀ ਕਾਫੀ ਟਾਈਮ ਲੱਗ ਜਾਂਦਾ ਹੈ। ਤੇ ਹਥਿਆਰ ਵਗੈਰਾ ਵੀ ਲੋਕ ਇੱਥੋਂ ਖਰੀਦਦੇ ਆ। ਕੀ ਕੀ ਚੀਜ਼ਾਂ ਜਿਹੜੀਆਂ Dark Web ਤੇ, ਜਿਵੇਂ ਕਹਿ ਲਓ ਵੀ ਇੱਕ ਦੁਕਾਨਦਾਰ, ਇੱਕ ਹੱਟੀ ਹੈ ਜਿੱਥੋਂ ਕ੍ਰਿਮੀਨਲਸ ਆਪਣਾ ਕੰਮ ਚਲਾਉਂਦੇ ਆ?
ਦੇਖੋ, ਹਰੇਕ ਚੀਜ਼ Dark Web ਦੀ ਹਰੇਕ ਕੰਟਰੀ ਦੇ ਵਿੱਚ ਵਿਜ਼ੀਬਿਲਟੀ ਹੈ ਨਹੀਂ ਗੀ।
ਜੀ।
ਇਹਦਾ ਮੇਨ ਕੰਮ ਸਿਰਫ US 'ਚ ਹੁੰਦਾ ਜੀ।
ਹੂੰ
US ਦੇ ਵਿੱਚ ਬਲੈਕ ਮਾਰਕੀਟ ਚੱਲਦੀ ਆ, ਬਾਕੀ ਹੋਰ ਹਰੇਕ ਕੰਟਰੀ ਦੇ ਵਿੱਚ ਬੈਨ ਆ ਉਹ।
ਅੱਛਾ, ਮਤਲਬ ਸਾਰੀ ਕੰਟਰੀਜ਼ 'ਚ ਬੈਨ ਆ।
ਸਿਰਫ ਓਨਲੀ US, ਕਿਉਂਕਿ US ਦੇ ਵਿੱਚ ਇੰਟਰਨੈਟ ਦੀ ਆਜ਼ਾਦੀ ਆ।
ਹੂੰ
ਉੱਥੇ ਕੀ ਹੈ ਜੀ, ਬਾਕੀ ਕੰਟਰੀਆਂ ਦੇ ਤਾਂ US ਦੇ ਉੱਤੇ ਹੈਕਿੰਗ ਦੇ ਅਟੈਕ ਜਾਂ US ਬਾਹਰ ਅਟੈਕ ਕਰੀ ਜਾਂਦਾ, ਰਸ਼ੀਆ। ਹੁਣ ਇੱਕ ਸਾਈਟ ਹੈ ਜੀ, ਉੱਤੇ ਹੁਣ ਵੀ ਲਾਈਵ ਅਟੈਕ ਹੁੰਦੇ ਤੁਹਾਨੂੰ ਸ਼ੋਅ ਹੋ ਸਕਦੇ ਆ, ਮੈਂ ਤੁਹਾਨੂੰ ਦੱਸ ਵੀ ਦੂੰਗਾ। ਨੋਰਥ ਦਾ ਸਾਈਟ ਆ ਇੱਕ, ਉੱਥੇ ਲਾਈਵ ਅਟੈਕ ਹੁੰਦੇ ਨੇ।
ਹੂੰ ਹੂੰ
US ਦੇ ਵਿੱਚ ਹਰੇਕ ਤਰ੍ਹਾਂ ਦੀ ਡਿਲੀਵਰੀ ਆ, ਬਟ ਇੰਡੀਆ ਕਹਿ ਦਈਏ, ਇੰਡੀਆ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡਿਲੀਵਰੀ ਨਹੀਂ, ਕਿਉਂਕਿ ਇੰਡੀਆ ਦੇ ਵਿੱਚ ਸਿਰਫ Dark Web ਦੇ ਸੌਫਟ ਹੈਕਰ ਨੇ, ਜਿਵੇਂ ਵਾਈਟ ਹੈਟ ਹੈਕਰ ਅਸੀਂ ਹੋ ਗਏ, ਜਾਂ ਮੇਰੀ ਹੋਰ ਵੀ ਮੇਰੇ ਨਾਲ ਇੰਡੀਆ ਦੇ 3-4 ਬੰਦੇ ਵਧੀਆ ਰਲੇ ਹੋਏ ਨੇ।
ਹੂੰ ਹੂੰ
ਇਹਨਾਂ ਦਾ ਸਿਰਫ ਮਕਸਦ ਇਹੀ ਹੁੰਦਾ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਵੀ ਅਸੀਂ ਕਿਸੇ ਦੇ ਖਿਲਾਫ ਨਹੀਂ ਜਾਂਦੇ ਜੀ, ਜਾਂ ਅਸੀਂ ਕੋਈ ਕਿਸੇ ਨਾਲ ਗਲਤ ਕੰਮ ਨਹੀਂ ਹੋਣ ਦਿੰਦੇ ਜੀ।
ਹੂੰ
ਹੁਣ ਮੈਡਮ, ਪਿੱਛੇ ਮੇਰਾ ਖੁਦ ਦਾ ਇੰਸਟਾਗ੍ਰਾਮ ਹੈਕ ਕਰ ਲਿਆ ਸੀ ਡਾਰਕ ਵੈਬ ਦੇ ਬੰਦੇ ਨੇ, ਮੇਰੇ ਤੋਂ ਹੀ ਪੈਸੇ ਮੰਗਣ ਲੱਗੇ ਜੀ।
ਹੂੰ ਹੂੰ
ਬਾਅਦ ਵਿੱਚ ਫਿਰ ਉਹਨੂੰ ਵੀ ਅਸੀਂ ਵੀ ਫਿਰ ਥੋੜ੍ਹੇ ਜਿਹੇ ਤਾਰੇ ਦਿਖਾਏ, ਫਿਰ ਅਸੀਂ ਉਹਦਾ ਸਾਰਾ ਡਾਟਾ ਹੈਕ ਕਰ ਲਿਆ ਸੀਗਾ ਜੀ।
ਬੜਾ ਈਜ਼ੀ ਹੁੰਦਾ ਹੈ ਇੱਦਾਂ ਹੈਕ ਕਰਨਾ।
ਮੈਡਮ, ਉੱਤੇ ਮੈਂ ਆ ਜੀ, ਮੈਨੂੰ ਛੋਟਾ ਜਿਹਾ ਲੂਪ ਹੋਲ ਪਤਾ ਹੈ।
ਹੂੰ
ਮੰਨ ਲਓ ਮੈਂ ਇੰਸਟਾਗ੍ਰਾਮ ਬਣਾਇਆ ਜੀ, ਮੈਨੂੰ ਉਹਦੇ ਲੂਪ ਹੋਲ ਪਤਾ ਹੋਣਗੇ ਵੀ ਮੈਂ ਕਿੱਥੋਂ ਬੰਦਾ ਇਹਨੂੰ ਹੈਕ ਕਰ ਸਕਦਾ।
ਹੂੰ
ਇੱਦੀ ਡਾਰਕ ਵੈਬ ਦੇ ਉੱਤੇ ਜਿਹੜੇ ਹੈਕਰ ਨੇ, ਉਹਦੇ ਕੋਲੇ ਹਰੇਕ ਕੋਲੇ ਆਪਣੀ ਆਪਣੀ ਟੈਕਨੋਲੋਜੀ ਆ, ਆਪਣੀ ਆਪਣੀ ਤਕਨੀਕ ਆ ਹਰੇਕ ਕੋਲੇ, ਠੀਕ ਹੈ ਜੀ। ਹੁਣ ਮੇਰੇ ਕੋਲੇ ਮੈਮ ਇੱਕ ਸੋਫਟਵੇਅਰ ਹੈ ਜੀ, ਮੈਂ ਤੁਹਾਨੂੰ ਫੋਨ 'ਤੇ ਇੱਕ ਲਿੰਕ ਕਲਿੱਕ, ਤੁਸੀਂ ਲਿੰਕ 'ਤੇ ਕਲਿੱਕ ਕਰਨਾ, ਤੁਹਾਡੇ ਫੋਨ ਦੀ ਸਾਰੀ ਇਨਫੋਰਮੇਸ਼ਨ ਮੇਰੇ ਕੋਲੇ ਆ ਜਾਊ।
ਜੀ।
ਮੇਰੇ ਕੋਲੇ ਇਸ ਟਾਈਮ ਲਾਈਵ ਆ, ਮੈਂ ਤੁਹਾਨੂੰ ਲਿੰਕ ਭੇਜ ਕੇ ਕਰਕੇ ਵੀ ਦਿਖਾ ਦਿੰਦਾ ਜੇ ਕਹਿੰਦੇ ਹੋ ਤਾਂ ਪ੍ਰੈਕਟੀਕਲ ਪੂਰੇ ਤੁਹਾਡੇ ਫੋਨ ਦੀ।
ਹੂੰ
ਮੇਰੇ ਕੋਲੇ ਤੁਸੀਂ ਲਿੰਕ 'ਤੇ ਕਲਿੱਕ ਕੀਤਾ, ਇੰਸਟਾਗ੍ਰਾਮ ਪ੍ਰੋਪਰ ਖੁੱਲੂਗਾ ਸਾਰਾ, ਠੀਕ ਹੈ ਜੀ।
ਹੂੰ
ਖੁੱਲ੍ਹਣ ਤੋਂ ਬਾਅਦ ਮੈਨੂੰ ਜਦੀ ਮੇਲ ਆ ਜਾਣੀ ਆ ਵੀ ਆਹ ਇੱਥੋਂ ਇਹਨੇ ਕਲਿੱਕ ਕਰ ਲਿਆ, ਉੱਤੇ ਤੁਹਾਡਾ IP address ਆ ਜਾਊ, IP address ਮੈਂ ਤੁਹਾਡਾ ਫੋਨ ਨੰਬਰ ਕਢਾਉ, ਹੋਰ ਵੀ ਬਹੁਤ ਕੁਛ
ਸਾਰਾ ਕੁਝ, ਸਾਰੀ ਡਿਟੇਲ ਸਿਰਫ ਇੱਕ ਲਿੰਕ ਦੇ ਰਾਹੀਂ।
ਤੁਹਾਨੂੰ ਲਾਈਵ ਕਰਕੇ ਦਿਖਾ ਦਿੰਦਾ ਜੀ।
ਤਾਂ ਇਹ ਲਿੰਕ ਭੇਜਿਆ, ਮੈਨੂੰ ਲੱਗਦਾ ਬਹੁਤ ਈਜ਼ੀ ਹੋ ਗਿਆ। Spotify ਲਿਖਿਆ ਹੋਇਆ ਇਹਦੇ ਤੇ, ਤਾਂ ਇਹ ਤਾਂ ਮੈਨੂੰ ਲੱਗਦਾ ਕੋਈ ਸੋਚੇਗਾ ਕਿਸੇ ਨੇ ਗਾਣਾ ਭੇਜਿਆ ਤੇ ਹਾਂ, Spotify ਨਾਲ ਹੀ ਲਿੰਕ ਆ ਗਿਆ।
ਹੁਣ ਆਹ ਦੇਖੋ, ਮੈਂ ਤੁਹਾਨੂੰ ਲਿੰਕ ਭੇਜਿਆ ਜੀ, ਲਿਖਿਆ ਨਾ, ਹੁਣ ਇੱਥੇ ਕਲਿੱਕ ਕਰੋ ਮੈਮ। ਆ ਗਿਆ ਨਹੀਂ? ਕ੍ਰੋਮ 'ਚ ਓਪਨ ਹੋਊਗਾ ਲਿੰਕ ਇਹ, ਦੇਖਿਓ। ਹੁਣ ਮੇਰਾ ਇੰਸਟਾਗ੍ਰਾਮ ਓਪਨ ਹੋ ਜਾਣਾ ਜੀ, ਅੱਗੇ ਇੰਸਟਾਗ੍ਰਾਮ ਆ ਜਾਣਾ।
ਤਾਂ ਇਹ ਮੈਂ ਲਿੰਕ ਖੋਲ੍ਹਿਆ ਆ, ਲਿੰਕ ਖੁੱਲ੍ਹਦਿਆਂ ਇੱਕ ਆਈਡੀ ਖੁੱਲ੍ਹ ਗਈ ਇੰਸਟਾਗ੍ਰਾਮ ਦੀ।
ਹਾਂਜੀ,
ਉਹਦਾ ਮਤਲਬ ਕੀ ਹੈ? ਮੈਨੂੰ ਤਾਂ ਇੱਦਾਂ ਸ਼ੋ ਹੋ ਗਿਆ ਕਿ ਸ਼ਾਇਦ ਇੰਸਟਾਗ੍ਰਾਮ ਦਾ ਲਿੰਕ ਭੇਜਤਾ।
ਜਦੋਂ ਮੈਮ ਤੁਸੀਂ ਮੈਨੂੰ ਲਿੰਕ, ਮੈਂ ਤੁਹਾਨੂੰ ਲਿੰਕ ਸੈਂਡ ਕੀਤਾ, ਠੀਕ ਹੈ ਜੀ, ਤੁਸੀਂ ਇੱਕ ਗੱਲ ਨੋਟ ਕੀਤੀ, ਤੁਸੀਂ ਕਿਹਾ Spotify ਦਾ ਲਿੰਕ ਆ, ਪਰ ਧਿਆਨ ਨਾਲ ਪੜ੍ਹ ਕੇ ਦੇਖਿਓ, ਉਹ Spotify ਦਾ ਲਿੰਕ ਨਹੀਂ ਹੈਗਾ।
ਹੂੰ ਜੀ। ਹੂੰ ਹੂੰ
ਇਹ ਤਾਂ ਜਸਟ ਹੁਣੇ ਟ੍ਰਾਇਲ ਕਰਨ ਲਈ ਮੈਂ ਇੱਕ ਲਿੰਕ ਕ੍ਰੀਏਟ ਕੀਤਾ ਜੀ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਭੇਜਿਆ ਨਾ ਲਿੰਕ, ਹੁਣ ਤੁਹਾਨੂੰ ਦਿਖਾਉਣਾ ਜੀ ਤੁਹਾਡੇ ਫੋਨ ਦੀ ਜਦ ਹੀ ਮੈਨੂੰ ਈਮੇਲ ਆ ਗਈ।
ਹੂੰ ਜੀ ਜੀ।
ਆਹ ਦੇਖੋ ਮੈਮ, ਇਹ ਆਹ ਤੁਹਾਡਾ ਸਾਰੀ ਡਿਟੇਲ ਆ ਗਈ ਮੇਰੇ ਕੋਲੇ ਵੀ ਜਿਹੜਾ ਤੁਹਾਡਾ ਫੋਨ ਹੈ ਇਸ ਟਾਈਮ ਕਿੱਥੇ ਚੱਲਦਾ ਪਿਆ, ਕੀ ਇਹਦਾ IP address ਆ।
ਹੂੰ
ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਤੁਹਾਡੇ ਕੋਲੇ ਜਿਹੜਾ ਫੋਨ ਆ, ਤੁਹਾਡੇ ਕੋਲੇ ਇਸ ਟਾਈਮ Jio ਦੀ ਸਿਮ ਚੱਲ ਰਹੀ ਆ।
ਹਾਂ।
Jio ਦੀ ਸਿਮ ਨਹੀਂ, ਆਹ ਦੇਖੋ ਮੇਰੇ ਕੋਲੇ ਤੁਹਾਡੇ ਫੋਨ ਦੀ ਸਾਰੀ ਡਿਟੇਲ ਆ ਗਈ। ਤੁਸੀਂ ਲੁਧਿਆਣੇ ਤੋਂ ਫੋਨ ਨੂੰ ਲੌਗਇਨ ਕੀਤਾ, ਆਹ ਦੇਖੋ ਜੀ, ਮੇਰੇ ਕੋਲੇ ਤੁਹਾਡਾ ਇਸ ਟਾਈਮ ਯਾਨੀ ਫੋਨ ਦੀ ਸਾਰੀ ਡਿਟੇਲ ਆ।
ਹੂੰ
ਆਹ ਦੇਖੋ, ਇਹ IP address ਵਗੈਰਾ ਸਾਰਾ ਕੁਝ ਕਾਪੀ ਹੋ ਕੇ ਜੀ ਮੇਰੇ ਕੋਲੇ ਆ ਜਾਂਦਾ ਮੈਮ।
ਇਹ ਤਾਂ ਕਿਸੇ ਸਮੇਂ
ਜਾਣੀ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਜਾਣੀ ਤੁਹਾਡੇ ਫੋਨ ਦੀ 90% ਇਨਫੋਰਮੇਸ਼ਨ ਇਸ ਟਾਈਮ ਮੇਰੇ ਕੋਲੇ ਆ।
ਸਾਰਾ ਕੁਝ ਇੱਕੋ ਮਿੰਟ ਦੇ ਵਿੱਚ ਹੈਕ ਹੋ ਜਾਏਗਾ।
ਇੱਕੋ ਮਿੰਟ 'ਚ ਸਾਰਾ ਕੁਝ ਮੇਰੇ ਕੋਲੇ, ਯਾਨੀ ਮੈਂ ਇੱਥੋਂ ਮੈਮ ਬਹੁਤ ਕੁਝ ਕਰ ਸਕਦਾ। ਮੈਂ ਇੱਥੋਂ ਮੈਡਮ ਤੁਹਾਡੇ ਫੋਨ ਦਾ ਐਡਰੈਸ ਕਢਾ ਸਕਦਾ, ਤੁਸੀਂ ਇਸ ਟਾਈਮ ਫੋਨ ਕਿਹੜਾ ਯੂਜ਼ ਕਰਦੇ ਹੋ ਮੈਨੂੰ ਸਭ ਪਤਾ ਲੱਗ ਗਿਆ ਜੀ।
ਹੂੰ ਹੂੰ
ਜਾਣੀ ਮੇਰੇ ਕੋਲੇ ਤੁਹਾਡੀ ਹਰੇਕ ਡਿਟੇਲ ਹੈ ਇਸ ਟਾਈਮ ਪ੍ਰੈਜ਼ੈਂਟ ਵੀ ਤੁਹਾਡਾ ਕਿਹੜਾ ਫੋਨ ਯੂਜ਼ ਕਰਦੇ ਹੋ ਤੁਸੀਂ, ਕਿੱਥੇ ਬੈਠੇ ਹੋ ਇਸ ਟਾਈਮ, ਕਿੱਥੋਂ ਆਪਾਂ ਲਾਈਵ, ਸਾਰੀ ਡਿਟੇਲ ਮੇਰੇ ਕੋਲੇ ਆ ਜੀ।
ਹੂੰ
ਹੁਣ ਮੈਂ ਇਸ IP ਨੂੰ ਯੂਜ਼ ਕਰਕੇ ਤੁਹਾਨੂੰ ਟਰੇਸ ਕਰ ਸਕਦਾ।
ਮਤਲਬ ਤੁਸੀਂ ਮੇਰੀ ਸੋਸ਼ਲ ਮੀਡੀਆ ਕੋਈ ਵੀ ਐਪ ਯੂਜ਼ ਕਰਵਾ ਸਕਦੇ ਹੋ, ਇਸ ਤਰ੍ਹਾਂ ਹੀ ਕੁਝ ਵੀ ਹੋ ਸਕਦਾ, WhatsApp, even ਬੈਂਕ ਅਕਾਊਂਟ ਡਿਟੇਲਸ ਵੀ ਇਹਦੇ ਰਾਹੀਂ ਹੋ ਸਕਦੀਆਂ ਨੇ ਹੈਕ।
ਇੱਦਾਂ ਹਾਂ, ਇਹ ਹੋ ਸਕਦਾ ਮੈਮ। ਇਹ ਸਿਰਫ ਲਿੰਕ ਨਹੀਂ, ਜੇ ਤੁਸੀਂ ਲਿੰਕ 'ਤੇ ਕਲਿੱਕ ਕੀਤਾ ਤਾਂ ਸਮਝੋ ਤੁਹਾਡਾ ਫੋਨ ਆ ਜਿਹੜਾ ਉਹ ਗਿਆ।
ਜੀ। ਤਾਂ ਇੱਥੇ ਸਾਵਧਾਨ ਹੋਣਾ ਪਏਗਾ, ਕਿਉਂਕਿ ਕੋਈ ਵੀ ਲਿੰਕ ਅੱਜ ਕੱਲ੍ਹ ਨਾਰਮਲੀ ਕੋਈ ਭੇਜਦਾ ਵੀ ਹੈ ਤਾਂ ਲੋਕੀ ਸੋਸ਼ਲ ਮੀਡੀਆ ਜਾਂ WhatsApp ਇੰਨਾ ਯੂਜ਼ ਕਰਦੇ ਨੇ, ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਆਇਆ, ਖੋਲ੍ਹ ਕੇ ਦੇਖੀਏ। ਆ ਕਿਉਰਿਓਸਿਟੀ ਵੀ ਜਿਹੜੀ ਆ ਨਾ ਬੰਦੇ ਨੂੰ ਮਾਰ ਸਕਦੀ ਹੈ।
ਅੱਜ ਕੱਲ੍ਹ ਮੈਡਮ ਮਾਰ ਸਕਦੀ ਹੈ। ਮੈਂ ਤੁਹਾਨੂੰ ਇੱਕ ਲਿੰਕ ਭੇਜ ਦਿੰਦਾ ਜੀ, ਉੱਥੇ ਲਿਖਿਆ ਹੋਊਗਾ ਵੀ ਇਸ ਲਿੰਕ 'ਤੇ ਕਲਿੱਕ ਕਰੋ, ਤੁਹਾਡੇ 50,000 ਫੋਲੋਵਰ ਵਧ ਜਾਣਗੇ।
ਹੂੰ। ਹਾਂਜੀ।
ਤੁਸੀਂ ਇੱਕ ਸੈਕਿੰਡ 'ਚ ਹੀ ਕਰ ਲੈਣਾ, ਬਾਅਦ 'ਚੋਂ ਆਈਡੀਆ ਪਾਸਵਰਡ ਹੀ ਭਰ ਦੇਣਾ, ਪਰ ਇਹ ਨਹੀਂ ਨਾ ਪਤਾ ਜੀ ਮੂਹਰੇ ਕੀ ਹੋ ਰਿਹਾ।
ਹੂੰ।
ਇਹ ਸਭ ਹੈਕ ਲਿੰਕ ਨੇ ਜੀ।
ਹੂੰ।
ਕੋਈ ਵੀ ਬੰਦਾ 500 ਰੁਪਏ, ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਐਡ ਬਹੁਤ ਆਉਂਦੀ ਆ ਵੀ 500 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਬਲੂ ਟਿਕ ਦੇ ਰਹੇ ਹਾਂ, ਦੇਖਿਓ ਕਦੇ ਨੋਟ ਕਰਿਓ।
ਹਾਂ ਜੀ ਜੀ।
ਉਹ ਸਾਰੀਆਂ ਹੈਕਰਾਂ ਦੁਆਰਾ ਬਣਾਈਆਂ ਗਈਆਂ ਇੱਕ ਟ੍ਰਿਕਾਂ ਨੇ। ਜਦੋਂ ਆਪਾਂ ਉਹਨਾਂ 'ਤੇ ਕਲਿੱਕ ਕਰਦੇ ਹਾਂ, ਜਾਂ ਤਾਂ ਉਹ ਆਪਣੇ ਤੋਂ ਪੈਸੇ ਲੈ ਲੈਂਦੇ ਆ, ਜਾਂ ਫਿਰ ਆਪਾਂ ਉਹਨਾਂ ਦੀ ਆਪਣੇ ਕੋਲੋਂ ਆਪਣੀਆਂ ਆਈਡੀਆਂ ਹੈਕ ਕਰ ਲੈਂਦੇ ਆ।
ਹੂੰ। ਜੀ, ਤਾਂ ਹੁਣ ਜਿਹੜਾ ਡਾਰਕ ਵੈਬ ਹੈ ਉਹ ਤੋਂ ਬਚਿਆ ਕਿਵੇਂ ਜਾਵੇ, ਸਾਡਾ ਇਹ ਆਖਰੀ ਸਵਾਲ ਹੈ, ਕਿਉਂਕਿ ਬਹੁਤ ਸਾਰੀ ਆਡੀਅੰਸ ਜਿਹੜੀ ਦੇਖ ਰਹੀ ਹੈ ਉਹ ਸੋਸ਼ਲ ਮੀਡੀਆ ਯੂਜ਼ ਕਰਦੇ ਤੇ ਡਰਦੇ ਵੀ ਨੇ ਕਿ ਪਤਾ ਨਹੀਂ ਸਾਡੇ ਨਾਲ ਕੁਝ ਇਹੋ ਜਿਹੀ ਘਟਨਾ ਨਾ ਵਾਪਰ ਜੇ, ਕਿਤੇ ਪੈਸਿਆਂ ਦੇ ਲੈਣ ਦੇਣ ਦੇ ਚੱਕਰ 'ਚ ਨਾ ਪਈਏ, ਪੁਲਿਸ ਦੇ ਚੱਕਰ 'ਚ ਨਾ ਪਈਏ, ਕਿਵੇਂ ਬਚਿਆ ਜਾ ਸਕਦਾ?
ਦੇਖੋ, ਡਾਰਕ ਵੈਬ ਤੋਂ ਬਚਣ ਦਾ ਤਾਂ ਸਭ ਤੋਂ ਵੱਡਾ ਤਰੀਕਾ ਇਹੀ ਹੈ ਜੀ, ਤੁਸੀਂ ਡਾਰਕ ਵੈਬ ਦੇ ਉੱਤੇ ਕੀ ਹੈ ਜੀ, ਤੁਸੀਂ ਪਹਿਲਾਂ ਤਾਂ ਜਾਣ ਦੀ ਲੋੜ ਹੀ ਨਹੀਂ ਹੈਗੀ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ, ਕਿਉਂਕਿ ਤੁਹਾਡਾ ਹੀ ਕੰਪਿਊਟਰ ਲੈਪਟਾਪ ਹੈਕ ਕਰ ਲੈਣਗੇ, ਤੁਹਾਨੂੰ ਨਹੀਂ ਪਤਾ ਲੱਗਣਾ।
ਹੂੰ। ਜੀ।
ਦੂਜੀ ਸਭ ਤੋਂ ਵੱਡੀ ਗੱਲ ਹੈ ਜਿਹੜੇ ਅਨਅਫੀਸ਼ੀਅਲ ਲਿੰਕ ਨੇ। ਹੁਣ ਤੁਸੀਂ ਫਟਾਫਟ ਪੜ੍ਹ ਕੇ ਦੱਸਤਾ ਸਪੋਟੀਫਾਈ ਆ, ਪਰ ਧਿਆਨ ਨਾਲ ਪੜ੍ਹਿਓ, ਲਿੰਕ ਸਪੋਟੀਫਾਈ ਦਾ ਨਹੀਂ ਹੈਗਾ, ਉਹ ਸਿਰਫ ਨਾਮ ਹੀ ਹੈ, ਡਿਜ਼ਾਈਨ ਆ, ਉਹ ਹੋਰ ਲਿੰਕ ਆ।
ਹੂੰ। ਹੂੰ।
ਮੈਂ ਤੁਹਾਨੂੰ ਬਹੁਤ ਲਿੰਕ ਬਣਾ ਕੇ ਸੈਂਡ ਕਰ ਸਕਦਾ। ਲਿੰਕਾਂ ਤੋਂ ਬਚੋ। ਔਰ ਅੱਜ ਕੱਲ੍ਹ ਫੇਕ OTP ਜਿਹੜੇ ਹੁੰਦੇ ਨੇ, ਉਹਨਾਂ ਨੂੰ ਦੇਣ ਤੋਂ ਥੋੜ੍ਹਾ ਪਰਹੇਜ਼ ਕਰੋ ਮੈਮ ਇਸ ਚੀਜ਼ਾਂ।
ਹੂੰ। ਮਤਲਬ OTP ਜਿਹੜੇ ਅੱਜ ਕੱਲ੍ਹ ਨਾਰਮਲੀ ਜਿਵੇਂ ਕੋਈ ਵੀ ਐਪਲੀਕੇਸ਼ਨ ਯੂਜ਼ ਕਰਨ ਤੋਂ ਪਹਿਲਾਂ OTP ਆਉਂਦਾ ਹੈ, ਉਹ ਸਾਰੀਆਂ ਚੀਜ਼ਾਂ।
ਹਾਂਜੀ, ਕੋਈ ਐਪ ਇੰਸਟਾਲ ਕਰਦੇ ਹੋ, ਪ੍ਰੋਪਰ ਦੇਖ ਕੇ ਇੰਸਟਾਲ ਕਰੋ, ਕਿਉਂਕਿ ਅੱਜ ਕੱਲ੍ਹ ਆਪਾਂ ਅਲਾਓ ਅਲਾਓ ਕਰਨ ਲੱਗ ਜਾਂਦੇ ਹਾਂ। ਅਲਾਓ ਦੇ ਵਿੱਚ ਆਪਣਾ ਬਹੁਤ ਕੁਛ ਅਲਾਓ ਹੋ ਜਾਂਦਾ, ਲੋਕੇਸ਼ਨ ਚਲੇ ਜਾਂਦੀ ਆ, ਕੁਛ ਵੀ ਬਹੁਤ ਚੀਜ਼ਾਂ ਨੇ ਮੈਡਮ।
ਜੀ। ਹੂੰ।
ਤੁਹਾਡੇ ਫੋਨ ਦੀ ਗੈਲਰੀ ਜਿਹੜੀ ਆ ਉਹ ਹੋਏ। ਹੁਣ ਤੁਸੀਂ ਫਟਾਫਟ ਲਿੰਕ ਪੜ੍ਹ ਕੇ ਦੱਸਤਾ ਸਪੋਟੀਫਾਈ ਦਾ, ਪਰ ਧਿਆਨ ਨਾਲ ਪੜ੍ਹਿਓ, ਸਪੋਟੀਫਾਈ ਦਾ ਲਿੰਕ ਨਹੀਂ ਹੈਗਾ, ਉਹ ਇੱਕ ਸਾਈਟ ਆ, ਉਹ ਉਹਨਾਂ ਦਾ ਲਿੰਕ ਆ, ਉਹ ਵਰਚੁਅਲ ਲਿੰਕ ਹੁੰਦੇ ਨੇ ਇਹ।
ਹੂੰ। ਹੂੰ। ਜੀ।
ਤਾਂ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਅਗਰ ਲਾਸਟ ਦੇ ਉੱਤੇ ਵੀ ਜਿਹੜਾ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਲਿੰਕਾਂ 'ਤੇ ਕਲਿੱਕ ਕਰਨਾ ਆਪਣਾ ਜਿਹੜਾ ਧਿਆਨ ਰੱਖੋ ਔਰ OTP ਦੇਣ ਤੋਂ ਬਚੋ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਇਹ ਸਾਡੇ ਨਾਲ ਸੀ ਮੌਜੂਦ ਹਰਪ੍ਰੀਤ, ਜਿਨ੍ਹਾਂ ਨੇ ਕਿ ਸਾਰੀ ਜਾਣਕਾਰੀ ਸਾਂਝੀ ਕੀਤੀ ਕਿਵੇਂ ਤੁਸੀਂ ਆਪਣੇ ਇਸ ਸੋਸ਼ਲ ਮੀਡੀਆ ਨੂੰ ਸੇਫਲੀ ਯੂਜ਼ ਕਰ ਸਕਦੇ ਹੋ। ਬਹੁਤ ਸਾਰੇ ਲਿੰਕ ਤੁਹਾਨੂੰ ਵੀ ਸ਼ੇਅਰ ਹੁੰਦੇ ਹੋਣਗੇ, ਉਹਨਾਂ ਲਿੰਕਸ ਤੋਂ ਕਿਵੇਂ ਬਚਾਅ ਹੋ ਸਕਦਾ ਹੈ। ਔਰ ਇਸ ਦੇ ਨਾਲ ਇਹ ਵੀ ਦੱਸਿਆ ਗਿਆ ਕਿ ਡਾਰਕ ਵੈਬ ਕਿੰਨਾ ਕੁ ਭਿਆਨਕ ਹੈ। ਡਾਰਕ ਵੈਬ ਜੋ ਅੱਜ ਕੱਲ੍ਹ ਦੀ ਸਮੇਂ ਦੀ ਡਿਮਾਂਡ ਵੀ ਬਣ ਚੁੱਕਿਆ ਹੈ ਤੇ ਉੱਥੇ ਹੀ ਘਾਤਕ ਵੀ ਹੈ। ਲੋਕ ਸਿੱਖਣਾ ਚਾਹੁੰਦੇ ਨੇ ਪਰ ਸਿੱਖਣ ਦੇ ਰਾਹ ਦੇ ਵਿੱਚ ਆਪਣਾ ਨੁਕਸਾਨ ਕਰਾ ਬੈਠਦੇ ਨੇ। ਇਸ ਡਾਰਕ ਵੈਬ ਤੇ ਕਈ ਇਹੋ ਜਿਹੇ ਹੈਕਰਸ ਬੈਠੇ ਨੇ ਦੇਸ਼ ਦੁਨੀਆ ਦੇ ਵਿੱਚ, ਟੀਮਾਂ ਬਣਾ ਕੇ ਜੋ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਤੁਹਾਡੇ ਫੋਨ ਨੂੰ ਹੈਕ ਕਰਦੇ ਨੇ, ਤੁਹਾਡੇ ਤੋਂ ਈਮੇਲ ਭਿਜਵਾਈਆਂ ਜਾਂਦੀਆਂ ਨੇ, ਧਮਕੀਆਂ ਤੁਹਾਨੂੰ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਔਰ ਉੱਥੇ ਦੂਜੇ ਪਾਸੇ ਮਰਡਰ ਜਿਹੜਾ ਉਹ ਵੀ ਇਸ ਡਾਰਕ ਵੈਬ ਦੇ ਰਾਹੀਂ ਹੋ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਕਾਫੀ ਸਮਾਰਟ ਹੋ ਗਏ ਨੇ। ਟੈਕਨੋਲੋਜੀ ਨੂੰ ਵਧਾਉਣ ਦੇ ਚੱਕਰ ਦੇ ਵਿੱਚ ਆਪਣਾ ਨੁਕਸਾਨ ਨਾ ਕਰਾ ਬੈਠੇ ਹੋ, ਇਸ ਚੀਜ਼ ਨੂੰ ਜ਼ਰੂਰ ਧਿਆਨ ਦਿਓ। ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times.